ਪਰਮ ਸਤਿਕਾਰਯੋਗ, ਮਾਨਯੋਗ ਬ੍ਰਹਮ ਗਿਆਨੀ ਬ੍ਰਹਮਲੀਨ ਧੰਨ ਧੰਨ ਬਾਬਾ ਕਾਹਨ ਅਵਤਾਰੀ ਜੀ ਮਹਾਰਾਜ, ਬ੍ਰਹਮ ਗਿਆਨੀ ਬ੍ਰਹਮਲੀਨ ਧੰਨ ਧੰਨ ਬਾਬਾ ਖੇਮਦਾਸ ਜੀ ਮਹਾਰਾਜ, ਉਹਨਾਂ ਦੇ ਪਵਿੱਤਰ ਤਪ ਸਥਾਨਾਂ ਤੇ ਮੰਚ ਤੇ ਵਿਰਾਜਮਾਨ ਬਹੁਤ ਹੀ ਸਤਿਕਾਰਯੋਗ ਸਾਧੂ ਮੰਡਲੀ ਤੇ ਪ੍ਰਮਾਤਮਾ ਦਾ ਨਿਰਮਲ ਜਸ ਸੁਣਨ ਵਾਸਤੇ ਇਕੱਤਰਿਤ ਹੋਏ ਗੁਰਮੁਖ ਪਿਆਰਿਓ, ਆਪਣੀ ਰਸਨਾ ਨੂੰ ਪਵਿੱਤਰ ਕਰਨ ਦੀ ਖਾਤਰ ਬਹੁਤ ਹੀ ਪਿਆਰ ਅਤੇ ਸਤਿਕਾਰ ਪੂਰਵਕ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਬਾਬਾ ਕਾਹਨ ਅਵਤਾਰੀ ਜੀ ਮਹਾਰਾਜ ਕੀ, ਬੋਲੋ ਬਾਬਾ ਖੇਮਦਾਸ ਜੀ ਮਹਾਰਾਜ ਕੀ, ਬੋਲੋ ਸਤਿਗੁਰੂ ਦੇਵ ਮਹਾਰਾਜ ਕੀ। ਗੁਰਮੁਖ ਪਿਆਰਿਓ, ਅੱਜ ਆਪਾਂ ਸਾਰੇ ਹੀ ਬ੍ਰਹਮ ਗਿਆਨੀ ਬ੍ਰਹਮਲੀਨ ਧੰਨ ਧੰਨ ਬਾਬਾ ਕਾਹਨ ਅਵਤਾਰੀ ਜੀ ਮਹਾਰਾਜ ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਇਕੱਤਰਿਤ ਹੋ ਕਰਕੇ ਉਸ ਪਰਮ ਪਿਤਾ ਪਰਮਾਤਮਾ ਦਾ ਨਿਰਮਲ ਜਸ ਸੁਣ ਰਹੇ ਹਾਂ। ਐਸੇ ਬ੍ਰਹਮ ਗਿਆਨੀ ਮਹਾਪੁਰਸ਼ਾਂ ਬਾਰੇ ਸਾਡੇ ਗੁਰੂ ਸਾਹਿਬਾਨ ਫਰਮਾਨ ਕਰਦੇ ਨੇ, ਜਨਮ ਮਰਨ ਦੁਹੂ ਮੈਂ ਨਾਹਿਨ, ਜਨ ਪਰ ਉਪਕਾਰੀ ਆਏ, ਜੀਆ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਕਿ ਜਿਹੜੇ ਬ੍ਰਹਮ ਗਿਆਨੀ ਮਹਾਪੁਰਸ਼ ਨੇ, ਜਿਹੜੇ ਹਮੇਸ਼ਾ ਉਸ ਪਰਮ ਪਿਤਾ ਪਰਮਾਤਮਾ ਦੀ ਬੰਦਗੀ ਕਰਦੇ ਨੇ, ਪਰਮਾਤਮਾ ਦਾ ਸਿਮਰਨ ਕਰਦੇ ਨੇ ਤੇ ਸਾਧ ਸੰਗਤ ਦੀ ਸੇਵਾ ਕਰਦੇ ਨੇ, ਕਹਿੰਦੇ ਕਿ ਉਹਨਾਂ ਦਾ ਨਾ ਤਾਂ ਕਦੀ ਜਨਮ ਹੈ ਤੇ ਨਾ ਮੌਤ ਹੈ। ਜਿਹੜੇ ਬ੍ਰਹਮ ਗਿਆਨੀ ਮਹਾਪੁਰਸ਼ ਹੈ, ਇਹ ਹਮੇਸ਼ਾ ਜਿਉਂਦੇ ਰਹਿੰਦੇ ਨੇ। ਜਿਹਦੇ ਬਾਰੇ ਸਾਡੇ ਗੁਰੂ ਸਾਹਿਬਾਨ ਫਰਮਾਨ ਕਰਦੇ ਨੇ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ। ਕਿ ਜਿਹੜੇ ਬ੍ਰਹਮ ਗਿਆਨੀ ਮਹਾਪੁਰਸ਼ ਨੇ ਉਹ ਹਮੇਸ਼ਾ ਹੀ ਜਿਉਂਦੇ ਰਹਿੰਦੇ ਨੇ। ਤੇ ਮਰਦਾ ਕੌਣ ਹੈ? ਮਰਦਾ ਉਹ ਹੈ ਜਿਹੜਾ ਇਨਸਾਨ ਇਸ ਪੰਜ ਭੌਤਿਕ ਸਰੀਰ ਨੂੰ ਪ੍ਰਾਪਤ ਕਰਕੇ ਨਾ ਤਾਂ ਉਸ ਪਰਮ ਪਿਤਾ ਪ੍ਰਮਾਤਮਾ ਦੀ ਬੰਦਗੀ ਕਰਦਾ ਹੈ, ਨਾ ਪ੍ਰਮਾਤਮਾ ਦਾ ਸਿਮਰਨ ਕਰਦਾ ਹੈ, ਨਾ ਕੋਈ ਪਰਉਪਕਾਰ ਦੇ ਕੰਮ ਕਰਦਾ ਹੈ, ਨਾ ਮਾਂ-ਬਾਪ ਦੀ ਸੇਵਾ ਕਰਦਾ ਹੈ। ਭਾਵ ਕਹਿੰਦਾ ਕਿ ਜਿਹੜਾ ਇਸ ਪੰਜ ਭੌਤਿਕ ਸਰੀਰ ਦੇ ਵਿੱਚ ਆ ਕਰਕੇ ਬੁਰੀਆਂ ਆਦਤਾਂ ਪਾਉਂਦਾ ਹੈ, ਨਸ਼ੇ ਕਰਦਾ ਹੈ, ਮਾਂ-ਬਾਪ ਦਾ ਨਿਰਾਦਰ ਕਰਦਾ ਹੈ, ਕਹਿੰਦੇ ਕਿ ਉਹ ਇਨਸਾਨ ਮਰਦਾ ਹੈ। ਤੇ ਜਿਹੜਾ ਇਨਸਾਨ ਇਸ ਪੰਜ ਭੌਤਿਕ ਸਰੀਰ ਦੇ ਵਿੱਚ ਬੈਠ ਕਰਕੇ ਹਮੇਸ਼ਾ ਉਸ ਪਰਮ ਪਿਤਾ ਪਰਮਾਤਮਾ ਦੀ ਬੰਦਗੀ ਕਰਦਾ ਹੈ, ਕਹਿੰਦੇ ਕਿ ਉਹ ਕਦੀ ਮਰਦਾ ਨਹੀਂ। ਜਿਹਦੇ ਬਾਰੇ ਸਾਡੇ ਗੁਰੂ ਸਾਹਿਬਾਨ ਫਰਮਾਨ ਕਰਦੇ ਨੇ, ਨਾ ਉਹ ਮਰੇ ਨਾ ਠਾਗੇ ਜਾਏ, ਜਿਨਕੇ RAM ਵਸੈ ਮਨ ਮਾਏ। ਕਹਿੰਦੇ ਕਿ ਜਿਹਦੇ ਹਿਰਦੇ ਦੇ ਵਿੱਚ ਉਸ ਪਰਮ ਪਿਤਾ ਪਰਮਾਤਮਾ ਦਾ ਵਾਸ ਹੈ, ਉਹ ਕਹਿੰਦੇ ਕਦੀ ਮਰਦੇ ਨਹੀਂ, ਉਹ ਹਮੇਸ਼ਾ ਇੱਥੇ ਹੀ ਬੈਠ ਰਹਿੰਦੇ ਨੇ, ਬਿਰਾਜਮਾਨ ਰਹਿੰਦੇ ਨੇ। ਤੇ ਜਿਹੜੇ ਬ੍ਰਹਮ ਗਿਆਨੀ ਮਹਾਂਪੁਰਸ਼ ਹੁੰਦੇ ਨੇ, ਉਹ ਹਮੇਸ਼ਾ ਇਸ ਦੁਨੀਆ ਦੇ ਉੱਤੇ ਜਿਉਂਦੇ ਰਹਿੰਦੇ ਨੇ, ਕਿਉਂਕਿ ਹਰ ਇੱਕ ਇਨਸਾਨ ਉਹਨਾਂ ਨੂੰ ਯਾਦ ਕਰਦਾ ਰਹਿੰਦਾ ਹੈ ਤੇ ਜਿਹਦੀ ਹਮੇਸ਼ਾ ਯਾਦ ਬਣੀ ਰਵੇ ਉਹ ਕਦੀ ਮਰਦਾ ਨਹੀਂ। ਤੇ ਅੱਜ ਆਪਾਂ ਮਹਾਂਪੁਰਸ਼ਾਂ ਦੀਆਂ ਪਵਿੱਤਰ ਯਾਦਾਂ ਨੂੰ ਮਨਾਉਂਦਿਆਂ ਹੋਇਆਂ ਸਾਧ ਸੰਗ ਦਾ ਆਨੰਦ ਮਾਣ ਰਹੇ ਹਾਂ। ਇਨਸਾਨ ਨੂੰ ਹਰ ਇੱਕ ਚੀਜ਼ ਆਸਾਨ ਮਿਲ ਸਕਦੀ ਹੈ, ਪਰ ਦੋ ਚੀਜ਼ਾਂ ਦੁਰਲੱਭ ਨੇ। ਕਿਹੜੀਆਂ ਨੇ? ਜਿਹਦੇ ਬਾਰੇ ਤੁਲਸੀਦਾਸ ਜੀ ਫਰਮਾਨ ਕਰਦੇ ਨੇ, ਸੰਤ ਸਮਾਗਮ ਹਰੀ ਕਥਾ ਤੁਲਸੀ ਦੁਰਲਭ ਦੋਏ, ਸੁਤ ਦਾਰਾ ਔਰ ਲਕਸ਼ਮੀ ਪਾਪੀ ਕੇ ਵੀ ਹੋਏ। ਕਹਿੰਦੇ ਕਿ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੋ ਚੀਜ਼ਾਂ ਦੁਰਲੱਭ ਨੇ। ਉਹ ਕਿਹੜੀਆਂ ਨੇ? ਇੱਕ ਹੈ ਸਾਧੂ ਦਾ ਸੰਗ ਤੇ ਦੂਸਰਾ ਉਸ ਸਾਧੂ ਦੇ ਸੰਗ ਦੇ ਵਿੱਚ ਉਸ ਪਰਮ ਪਿਤਾ ਪਰਮਾਤਮਾ ਦੇ ਨਾਮ ਦਾ ਜਸ ਸੁਣਨਾ। ਇਹ ਦੋ ਚੀਜ਼ਾਂ ਦੁਰਲੱਭ ਨੇ। ਕਹਿੰਦੇ ਨੇ ਕਿ ਇਨਸਾਨ ਨੂੰ ਅੱਛੇ ਘਰਾਂ ਦੇ ਵਿੱਚ ਸ਼ਾਦੀਆਂ ਵੀ ਹੋ ਜਾਣਗੀਆਂ, ਇਨਸਾਨ ਦੇ ਘਰ ਪੁੱਤਰ ਵੀ ਹੋ ਜਾਣਗੇ, ਇਨਸਾਨ ਨੂੰ ਧਨ ਦੌਲਤ ਵੀ ਮਿਲ ਜਾਊਗੀ। ਇਹ ਕੋਈ ਦੁਰਲੱਭ ਚੀਜ਼ਾਂ ਨਹੀਂ। ਦੁਰਲੱਭ ਚੀਜ਼ ਜਿਹੜੀ ਹੈ ਉਹ ਹੈ ਸੰਤ ਸਮਾਗਮ ਤੇ ਹਰੀ ਕਥਾ, ਅੱਛੇ ਸਾਧੂ ਦਾ ਸੰਗ, ਬ੍ਰਹਮ ਗਿਆਨੀ ਮਹਾਪੁਰਸ਼ਾਂ ਦਾ ਸੰਗ। ਕਿਉਂਕਿ ਪੰਜਵੇਂ ਪਾਤਸ਼ਾਹ ਨੇ ਬ੍ਰਹਮ ਗਿਆਨੀ ਮਹਾਪੁਰਸ਼ਾਂ ਦੀ, ਸਤਿਗੁਰ ਦੀ ਸੁਖਮਨੀ ਸਾਹਿਬ ਦੇ ਵਿੱਚ ਰੱਜ ਕੇ ਪ੍ਰਸ਼ੰਸਾ ਕੀਤੀ ਹੈ ਕਿ ਇਨਸਾਨ ਨੂੰ ਸਤਿਗੁਰ ਦਾ, ਬ੍ਰਹਮ ਗਿਆਨੀ ਮਹਾਪੁਰਸ਼ਾਂ ਦਾ ਸੰਗ ਕਰਨਾ ਚਾਹੀਦਾ ਹੈ। ਤੇ ਇੱਕ ਸੇਵਕ ਉੱਠ ਕੇ ਕਹਿਣ ਲੱਗਾ ਕਿ ਐ ਦੀਨ ਦੁਨੀ ਦੇ ਮਾਲਕ, ਸਾਨੂੰ ਕੀ ਪਤਾ ਲੱਗੇ ਕਿ ਬ੍ਰਹਮ ਗਿਆਨੀ ਕੌਣ ਹੈ, ਸਤਿਗੁਰ ਕੌਣ ਹੈ, ਉਹਨਾਂ ਦੀ ਪਹਿਚਾਨ ਕੀ ਹੈ? ਕੀ ਸਾਨੂੰ ਕਿਸੇ ਦੇ ਦੱਸਣ ਦੇ ਨਾਲ ਪਤਾ ਲੱਗੂਗਾ ਕਿ ਇਹ ਬ੍ਰਹਮ ਗਿਆਨੀ ਹੈ, ਜਾਂ ਉਹਨਾਂ ਦੇ ਨਾਮ ਤੋਂ ਪਤਾ ਲੱਗੂਗਾ ਕਿ ਬ੍ਰਹਮ ਗਿਆਨੀ ਹੈ? ਤੇ ਉੱਥੇ ਸਤਿਗੁਰ ਕਹਿੰਦੇ ਆ, ਇੱਕ ਸ਼ਲੋਕ ਉਚਾਰਨ ਕਰਦੇ ਨੇ, ਕਹਿੰਦੇ ਕਿ ਜਿਸ ਪਾਸ ਬੈਠਿਆਂ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ, ਮਨ ਕੀ ਦੁਵਿਧਾ ਬਿਨਸ ਜਾਏ, ਹਰ ਪਰਮ ਪਦ ਲਈਐ। ਕਹਿੰਦੇ ਕਿ ਜਿਹਦੇ ਕੋਲੇ ਬੈਠਣ ਦੇ ਨਾਲ ਸਾਡਾ ਮਨ ਪ੍ਰਸੰਨ ਹੋ ਜਾਵੇ, ਸਾਡੀਆਂ ਜਿਹੜੀਆਂ ਮਨ ਦੀਆਂ ਦੁਵਿਧਾਵਾਂ ਨੇ, ਉਹ ਵਾਸਨਾਵਾਂ ਨੇ, ਉਹ ਖਤਮ ਹੋ ਜਾਣ, ਸਾਡਾ ਇੱਕ ਮਨ ਉਸ ਪਰਮ ਪਿਤਾ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਵੇ, ਕਹਿੰਦੇ ਉੱਥੇ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ ਕਿ ਇਹ ਬ੍ਰਹਮ ਗਿਆਨੀ ਫਕੀਰ ਆ, ਉੱਥੇ ਆਪਣੇ ਆਪ ਹੀ ਪਤਾ ਲੱਗ ਜਾਂਦਾ ਹੈ। ਤੇ ਤੁਸੀਂ ਸਾਰੀਆਂ ਸੰਗਤਾਂ ਨੇ, ਸੰਤ ਬਾਬਾ ਮੋਹਨ ਦਾਸ ਜੀ ਨੇ ਤੁਹਾਡੇ ਕੋਲੋਂ ਹੱਥ ਖੜੇ ਕਰਾ ਕੇ ਪੁੱਛਿਆ ਸੀ ਕਿ ਤੁਸੀਂ ਬ੍ਰਹਮ ਗਿਆਨੀ ਮਹਾਂਪੁਰਸ਼ ਧੰਨ ਧੰਨ ਸੰਤ ਬਾਬਾ ਕਰਨੈਲ ਦਾਸ ਜੀ ਦੇ ਦਰਸ਼ਨ ਕੀਤੇ ਹੈ? ਤੇ ਸਾਰੀਆਂ ਸੰਗਤਾਂ ਨੇ ਹੱਥ ਖੜੇ ਕੇ ਉਹਦੀ ਹਾਮੀ ਭਰੀ ਹੈ। ਤੇ ਜਿਹੜੀਆਂ ਜਿਹੜੀਆਂ ਸੰਗਤਾਂ ਨੇ ਇਹੋ ਜਿਹੇ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੇ ਸੰਗ ਕੀਤੇ ਹੈ, ਤੇ ਜਦੋਂ ਕੋਈ ਸੰਗਤ ਉਹ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਵਾਸਤੇ ਜਦੋਂ ਉੱਥੇ ਸਥਾਨ ਦੇ ਉੱਤੇ ਜਾਂਦੀ ਸੀ, ਤੇ ਉਹ ਇਨਸਾਨ, ਉਹ ਸੰਗਤ ਉਹ ਪਿੱਛੇ ਹੋ ਕਰਕੇ ਬੈਠ ਜਾਂਦੀ ਸੀ। ਉਹ ਸਤਿਗੁਰਾਂ ਦੇ ਮਹਾਂਪੁਰਸ਼ਾਂ ਦੇ ਕੋਲੇ ਨਹੀਂ ਬੈਠਦੇ ਸਨ। ਕਿਉਂ? ਕਿਉਂਕਿ ਉਹਨਾਂ ਨੂੰ ਇਹ ਹੁੰਦਾ ਸੀ ਕਿ ਜੇ ਅਸੀਂ ਮਹਾਂਪੁਰਸ਼ਾਂ ਦੇ ਕੋਲੇ ਜਾ ਕੇ ਬੈਠ ਗਏ ਤੇ ਮਹਾਂਪੁਰਸ਼ਾਂ ਨੇ ਸਾਨੂੰ ਪੁੱਛਣਾ, ਪੁੱਤ ਦੱਸ ਤੂੰ ਕਿਹੜੇ ਕੰਮ ਆਇਆ? ਤੇ ਅਸੀਂ ਆਪਣਾ ਕੰਮ ਦੱਸ ਦੇਣਾ। ਮਹਾਂਪੁਰਸ਼ਾਂ ਨੇ ਕੰਮ ਕਰਕੇ ਉਹਨਾਂ ਨੇ ਕਹਿਣਾ, ਪੁੱਤ ਚਾਹ ਪੀ ਲੈ ਤੇ ਹੁਣ ਘਰ ਨੂੰ ਚਲਾ ਜਾ, ਤੇ ਮਹਾਂਪੁਰਸ਼ਾਂ ਦੇ ਦਰਸ਼ਨ ਨਹੀਂ ਹੋਣੇ ਕਹਿੰਦੇ ਆ। ਤੇ ਉਹ ਇਨਸਾਨ ਉਹ ਪਿੱਛੇ ਹੋ ਕਰਕੇ ਬੈਠ ਜਾਂਦਾ ਸੀ ਕਿ ਜਿੰਨਾ ਚਿਰ ਦੂਜੇ ਲੋਕ ਮਹਾਂਪੁਰਸ਼ਾਂ ਦੇ ਕੋਲੋਂ ਆਪਣੇ ਕੰਮ ਕਰਵਾਉਂਦੇ ਨੇ, ਓਨਾ ਚਿਰ ਮੈਂ ਐਸੇ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੇ ਦਰਸ਼ਨ ਕਰਦਾ ਰਵਾਂ, ਕਿਉਂਕਿ ਮਹਾਂਪੁਰਸ਼ਾਂ ਦੇ ਜਿਹੜੇ ਦਰਸ਼ਨ ਹੈ ਉਸ ਪਰਮ ਪਿਤਾ ਪਰਮਾਤਮਾ ਦੀ ਕਿਰਪਾ ਦੇ ਦੁਆਰਾ ਪ੍ਰਾਪਤ ਹੁੰਦੇ ਹੈ, ਜਿਹਦੇ ਬਾਰੇ ਸਾਡੇ ਗੁਰੂ ਸਾਹਿਬਾਨ ਫਰਮਾਨ ਕਰਦੇ ਨੇ, ਕਿਰਪਾ ਕਰੇ ਜਬ ਪਾਰ ਬ੍ਰਹਮ ਹੋਵੇ ਸਾਧੂ ਸੰਗ, ਜਿਉਂ ਜਿਉਂ ਉਹ ਵਧਾਈਐ ਤਿਉਂ ਤਿਉਂ ਹਰ ਸਿਉ ਰੰਗ। ਕਿ ਜਦੋਂ ਉਸ ਪਰਮ ਪਿਤਾ ਪ੍ਰਮਾਤਮਾ ਦੀ ਅਪਾਰ ਕਿਰਪਾ ਹੋਊਗੀ। ਅੱਜ ਅਸੀਂ ਇਸ ਪਵਿੱਤਰ ਸਥਾਨਾਂ ਤੇ ਆਏ ਹਾਂ, ਅਸੀਂ ਐਂ ਹੀ ਨਹੀਂ ਆ ਗਏ ਕਿ ਅਸੀਂ ਉਹੀ ਉੱਠ ਕੇ ਆ ਗਏ। ਸਾਡੇ ਤੇ ਉਸ ਪਰਮ ਪਿਤਾ ਪ੍ਰਮਾਤਮਾ ਦੀ ਦਇਆ ਹੋਈ ਤਾਂ ਜਾ ਕਰਕੇ ਸਾਡਾ ਮਨ ਇਸ ਪਵਿੱਤਰ ਸਥਾਨ ਤੇ ਆ ਕਰਕੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਵਾਸਤੇ ਅਸੀਂ ਅੱਜ ਬੈਠੇ ਹਾਂ। ਇਹ ਜਦੋਂ ਪਰਮਾਤਮਾ ਦੀ ਦਇਆ ਹੁੰਦੀ ਹੈ ਤਾਂ ਹੀ ਇਨਸਾਨ ਨੂੰ ਕਿਸੇ ਅੱਛੇ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦਾ ਸੰਗ ਪ੍ਰਾਪਤ ਮਿਲਦਾ ਹੈ। ਤੇ ਜਦੋਂ ਅਸੀਂ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦਾ ਸੰਗ ਕਰਦੇ ਹਾਂ ਤੇ ਜਿਹੜਾ ਸਾਡਾ ਆਉਣਾ ਇਹ ਸਫਲ ਹੋ ਜਾਂਦਾ ਹੈ, ਕਿਉਂਕਿ ਜਿਹੜੇ ਮਹਾਂਪੁਰਸ਼ ਗੱਲਾਂ ਬਾਤਾਂ ਸਾਨੂੰ ਦੱਸਦੇ ਨੇ, ਜੇ ਉਹਨਾਂ ਮਹਾਂਪੁਰਸ਼ਾਂ ਦੀਆਂ ਗੱਲਾਂ ਦੇ ਉੱਤੇ ਇੱਕ ਗੱਲ ਦੇ ਉੱਤੇ ਵੀ ਅਸੀਂ ਅਸਰ ਕਰ ਲਈਏ ਤੇ ਸਾਡਾ ਸਾਧ ਸੰਗ ਦੇ ਵਿੱਚ ਆਉਣਾ ਸਫਲ ਹੋ। ਤੇ ਜਿਹੜੀ ਮਾਤਾ ਭੀਲਣੀ ਹੋਈ ਹੈ, ਮਾਤਾ ਭੀਲਣੀ ਦੀ ਜਦੋਂ ਸ਼ਾਦੀ ਹੋਣੀ ਸੀ, ਜਦੋਂ ਸ਼ਾਦੀ ਦਾ ਸਮਾਂ ਆਇਆ, ਕੁਝ ਦਿਨ ਰਹਿ ਗਏ, ਤੇ ਜਦੋਂ ਕਹਿੰਦੇ ਉਹਦੇ ਪਰਿਵਾਰ ਨੇ ਕਹਿੰਦੇ ਘਰੇ ਲਿਆ ਕੇ ਕਹਿੰਦੇ ਬੱਕਰੇ ਬੰਨ੍ਹ ਲਏ, ਪਸ਼ੂ ਬੰਨ੍ਹ ਲਏ, ਤਾਂ ਮਾਤਾ ਭੀਲਣੀ ਨੇ ਆਪਣੀ ਮਾਂ ਨੂੰ ਪੁੱਛਿਆ, ਕਹਿਣ ਲੱਗੀ, ਕਹਿੰਦੀ ਮਾਂ, ਕਹਿੰਦੀ ਅੱਜ ਆਪਣੇ ਘਰੇ ਇੰਨੇ ਬੱਕਰੇ ਲਿਆ ਕੇ ਬੰਨੇ ਹੋਏ ਆ, ਇੰਨੇ ਪਸ਼ੂ ਬੰਨੇ ਆ, ਕਾਹਦੇ ਵਾਸਤੇ ਬੰਨੇ ਆ? ਤੇ ਉਹ ਮਾਂ ਆਪਣੀ ਧੀ ਨੂੰ ਕਹਿਣ ਲੱਗੀ, ਕਹਿੰਦੀ ਬੇਟਾ ਤੇਰੀ ਕੁਝ ਦਿਨਾਂ ਬਾਅਦ ਸ਼ਾਦੀ ਹੋਣੀ ਹੈ, ਉਹ ਸ਼ਾਦੀ ਦੇ ਵਿੱਚ ਜਿੰਨੇ ਵੀ ਬਰਾਤੀ ਆਉਣਗੇ ਉਹਨਾਂ ਬਰਾਤੀਆਂ ਵਾਸਤੇ ਤੇ ਇਹਨਾਂ ਦਾ ਮੀਟ ਬਣਾ ਕੇ ਉਹਨਾਂ ਨੂੰ ਖਿਲਾਇਆ ਜਾਊਗਾ। ਜਦੋਂ ਮਾਤਾ ਭੀਲਣੀ ਨੇ ਇਹ ਸੁਣਿਆ ਕਿ ਮੇਰੀ ਸ਼ਾਦੀ ਵਾਲੇ ਦਿਨ ਇੰਨੇ ਕਿੰਨੇ ਜੀਵਾਂ ਦੀ ਹੱਤਿਆ ਹੋਊਗੀ ਤੇ ਉਹਦੀ ਪਾਪ ਦੀ ਭਾਗੀਦਾਰ ਮੈਂ ਹੋਊਗੀ, ਤਾਂ ਉਹ ਕਹਿਣ ਲੱਗੀ, ਇਸ ਤੋਂ ਬਿਹਤਰ ਹੈ ਕਿ ਕਹਿੰਦੀ ਮੈਂ ਪਾਪ ਦੀ ਭਾਗੀਦਾਰ ਨਾ ਬਣਾਂ। ਤਾਂ ਉਹ ਰਾਤ ਜਿਵੇਂ ਹੀ ਰਾਤ ਪਈ ਤੇ ਉਹ ਆਪਣੇ ਘਰ ਦਾ ਤਿਆਗ ਕਰਕੇ ਤੇ ਮਹਾਂਪੁਰਸ਼ਾਂ ਦੇ ਕਹਿੰਦੇ ਆਸ਼ਰਮ ਦੇ ਵਿੱਚ ਪਹੁੰਚ ਗਈ। ਜਦੋਂ ਆਸ਼ਰਮ ਦੇ ਵਿੱਚ ਪਹੁੰਚ ਗਈ ਤੇ ਇੱਧਰ ਜਦੋਂ ਘਰੇ ਦੇਖਿਆ ਵੀ ਲੜਕੀ ਨਹੀਂ ਹੈ, ਤੇ ਜਦੋਂ ਪਤਾ ਲੱਗਿਆ ਕਿ ਉਹ ਲੜਕੀ ਮਹਾਂਪੁਰਸ਼ਾਂ ਦੀ ਸ਼ਰਨ ਦੇ ਵਿੱਚ ਪਹੁੰਚ ਗਈ, ਤੇ ਉਹਦੇ ਘਰ ਦੇ ਕਹਿੰਦੇ ਉੱਥੇ ਜਾ ਕੇ ਮਹਾਂਪੁਰਸ਼ਾਂ ਦੇ ਕੋਲ ਪਹੁੰਚ ਗਏ ਤੇ ਆਪਣੀ ਧੀ ਨੂੰ ਕਹਿਣ ਲੱਗੇ, ਕਹਿੰਦੇ ਬੇਟਾ ਤੇਰੀ ਕੁਝ ਦਿਨਾਂ ਬਾਅਦ ਸ਼ਾਦੀ ਹੋਣੀ ਹੈ ਤੇ ਤੂੰ ਇੱਥੇ ਆ ਕਰਕੇ ਕਿਉਂ ਬੈਠ ਗਈ ਹੈ? ਉਹ ਕਹਿੰਦਾ ਕਿ ਮੈਂ ਉਸ ਸ਼ਾਦੀ ਤੋਂ, ਉਸ ਵਿਆਹ ਤੋਂ ਕੀ ਕਰਾਉਣਾ ਹੈ ਜਿਹਦੇ ਵਿਆਹ ਦੇ ਉੱਤੇ ਐਡਾ ਜ਼ਿਆਦਾ ਪਾਪ ਹੋਣਾ ਹੈ, ਬੱਕਰੇ ਵੱਢੇ ਜਾਣੇ ਹੈ, ਪਸ਼ੂ ਵੱਢੇ ਜਾਣੇ ਹੈ, ਇਸ ਕਰਕੇ ਕਹਿੰਦੇ ਤੁਸੀਂ ਆਪਣੇ ਘਰ ਨੂੰ ਮੁੜ ਜਾਓ, ਮੈਂ ਸ਼ਾਦੀ ਵਾਸਤੇ ਤਿਆਰ ਨਹੀਂ ਹੈ। ਤੇ ਉਹ ਮਹਾਂਪੁਰਸ਼ਾਂ ਦੀ ਸੇਵਾ ਦੇ ਵਿੱਚ ਬੈਠ ਗਈ ਤੇ ਮਹਾਂਪੁਰਸ਼ਾਂ ਦੀ ਸੇਵਾ ਕਰਦੀ ਹੈ। ਸਵਾਮੀ ਮਤੰਗ ਮੁਨੀ ਜੀ ਜਿਹੜੇ ਰਿਸ਼ੀ ਹੋਏ ਨੇ ਕਹਿੰਦੇ ਆ। ਤੇ ਕੁਝ ਟਾਈਮ ਹੋਇਆ ਤੇ ਆਪਣੇ ਗੁਰੂਆਂ ਨੂੰ ਪੁੱਛਦੀ ਹੈ, ਕਹਿਣ ਲੱਗੇ ਕਿ ਮੈਨੂੰ ਭਗਵਾਨ ਦੇ ਦਰਸ਼ਨ ਕਦੋਂ ਹੋਣਗੇ? ਤੇ ਉਹ ਬ੍ਰਹਮ ਗਿਆਨੀ ਮਹਾਂਪੁਰਸ਼ ਸਵਾਮੀ ਮਤੰਗ ਮੁਨੀ ਜੀ ਉਸ ਭੀਲਣੀ ਨੂੰ ਕਹਿਣ ਲੱਗੇ, ਕਹਿੰਦੇ ਬੇਟਾ ਫਲਾਣੇ ਥਾਂ ਤੇ ਸਾਧੂ ਬੈਠੇ ਐ, ਤੂੰ ਉੱਥੇ ਜਾ ਕਰਕੇ ਸਾਧੂਆਂ ਦੀ ਸੇਵਾ ਕਰਿਆ ਕਰ, ਮੇਰਾ ਜਿਹੜਾ ਹੁਣ ਸਮਾਂ ਹੈ ਮੈਂ ਇਸ ਮਾਤ ਲੋਕ ਤੋਂ ਚਲੇ ਜਾਣਾ ਹੈ, ਤੂੰ ਸਾਧੂਆਂ ਦੀ ਸੇਵਾ ਕਰ, ਇੱਕ ਦਿਨ ਇਹੋ ਜਿਹਾ ਟਾਈਮ ਆਊਗਾ ਤੈਨੂੰ ਖੁਦ ਦਰਸ਼ਨ ਦੇਣ ਵਾਸਤੇ ਪਰਮਪਿਤਾ ਪਰਮਾਤਮਾ ਤੇਰੀ ਕੁਟੀਆ ਦੇ ਵਿੱਚ ਆਉਣਗੇ। ਤੇ ਉਹ ਭੀਲਣੀ ਮਾਂ ਆਪਣੇ ਗੁਰੂਆਂ ਦੇ ਬਚਨਾਂ ਨੂੰ ਹਿਰਦੇ ਦੇ ਵਿੱਚ ਧਾਰਨ ਕਰਕੇ ਕਹਿੰਦੇ ਐ ਉਹ ਰਿਸ਼ੀਆਂ ਦੀ ਸੇਵਾ ਦੇ ਵਿੱਚ ਬੈਠ ਜਾਂਦੀ ਹੈ, ਉੱਥੇ ਪ੍ਰਮਾਤਮਾ ਦੀ ਭਗਤੀ ਕਰਦੀ ਹੈ। ਫਿਰ ਸੁਬਾਹ ਅੰਮ੍ਰਿਤ ਵੇਲੇ ਉੱਠਦੀ ਹੈ, ਜਿਹੜੇ ਸਰੋਵਰ ਦੇ ਉੱਤੇ ਰਿਸ਼ੀ ਇਸ਼ਨਾਨ ਕਰਨ ਵਾਸਤੇ ਆਉਂਦੇ ਹੈ ਤੇ ਰਿਸ਼ੀਆਂ ਦੇ ਆਉਣ ਤੋਂ ਪਹਿਲਾਂ ਉੱਥੇ ਉਹ ਝਾੜੂ ਮਾਰ ਦਿੰਦੀ ਹੈ, ਸਾਰੇ ਸਥਾਨ ਦੀ ਸਫਾਈ ਕਰ ਦਿੰਦੀ ਹੈ। ਤੇ ਇਸ ਤਰ੍ਹਾਂ ਕਰਦੇ ਕਰਦੇ ਜਦੋਂ ਕਾਫੀ ਟਾਈਮ ਬਤੀਤ ਹੋ ਗਿਆ, ਉਹਦੀ ਭਗਤੀ ਪੂਰੀ ਹੋਈ ਤੇ ਪਰਮ ਪਿਤਾ ਪ੍ਰਮਾਤਮਾ ਰਾਮ ਮਾਤਾ ਸੀਤਾ ਦੀ ਖੋਜ ਕਰਦੇ ਕਰਦੇ ਉਸ ਕੁਟੀਆ ਦੇ ਵਿੱਚ ਪਹੁੰਚ ਗਏ। ਜਦੋਂ ਕੁਟੀਆ ਦੇ ਵਿੱਚ ਪਹੁੰਚ ਗਏ ਤੇ ਮਾਤਾ ਭੀਲਣੀ ਆਪਣੇ ਗੁਰੂਆਂ ਦੇ ਬਚਨ ਨੂੰ ਹਿਰਦੇ ਦੇ ਵਿੱਚ ਧਾਰਨ ਕਰਕੇ ਕਿ ਮੇਰੇ ਗੁਰੂਆਂ ਦਾ ਬਚਨ ਸੀ ਕਿ ਉਹ ਪਰਮ ਪਿਤਾ ਪਰਮਾਤਮਾ ਤੈਨੂੰ ਕੁਟੀਆ ਦੇ ਵਿੱਚ ਬੈਠੇ ਨੂੰ ਹੀ ਦਰਸ਼ਨ ਦੇਣ ਵਾਸਤੇ ਆਉਣਗੇ, ਤੇ ਉਹ ਮਨ ਉਹਦਾ ਬੜਾ ਪ੍ਰਸੰਨ ਹੋ ਗਿਆ। ਕਹਿਣ ਲੱਗੀ ਕਿ ਅੱਜ ਮੇਰੇ ਗੁਰੂਆਂ ਦੇ ਦਿੱਤੇ ਹੋਏ ਬਚਨ ਕਹਿੰਦੇ ਸਾਖਸ਼ਾਤ ਤੇ ਪ੍ਰਗਟ ਹੋ ਗਏ। ਉਹ ਭਗਵਾਨ, ਉਹ ਪਰਮ ਪਿਤਾ ਪ੍ਰਮਾਤਮਾ ਮੈਨੂੰ ਕੁਟੀਆ ਦੇ ਵਿੱਚ ਘਰ ਬੈਠੀ ਨੂੰ ਦਰਸ਼ਨ ਦੇਣ ਵਾਸਤੇ ਆ ਗਏ। ਉਹ ਕਿਹਦੀ ਬਦੌਲਤ? ਉਹ ਆਪਣੇ ਗੁਰੂਆਂ ਦੀ ਬਦੌਲਤ। ਤੇ ਉਸ ਭੀਲਣੀ ਮਾਤਾ ਨੇ ਉਹਨਾਂ ਪਰਮ ਪਿਤਾ ਪ੍ਰਮਾਤਮਾ ਦੀ ਬੜੇ ਪ੍ਰਕਾਰ ਦੇ ਨਾਲ ਸੇਵਾ ਕੀਤੀ। ਤੇ ਉੱਥੇ ਭਗਵਾਨ ਉਹਨੂੰ ਫਿਰ ਕਿਤੇ ਉਪਦੇਸ਼ ਦਿੰਦੇ ਨੇ, ਕਹਿੰਦੇ ਕਿ ਇਸ ਸੰਸਾਰ ਦੇ ਵਿੱਚ 9 ਪ੍ਰਕਾਰ ਦੀ ਭਗਤੀ ਹੈ। ਕਹਿੰਦੇ ਕਿ ਜਿਹੜੇ ਇਨਸਾਨ ਦੇ ਕੋਲੇ ਇੱਕ ਵੀ ਉਹ 9 ਦੇ ਵਿੱਚੋਂ ਕਹਿੰਦੇ ਇੱਕ ਪ੍ਰਕਾਰ ਦੀ ਭਗਤੀ ਵੀ ਹੋਊਗੀ, ਕਹਿੰਦੇ ਕਿ ਉਸ ਇਨਸਾਨ ਦਾ ਇੱਥੇ ਆਉਣਾ ਸਫਲ ਹੋ ਜਾਂਦਾ ਹੈ। ਤੇ ਉਹ ਪਰਮਪਿਤਾ ਪ੍ਰਮਾਤਮਾ ਉਸ ਭੀਲਣੀ ਨੂੰ ਉਪਦੇਸ਼ ਕਰਦੇ ਨੇ, ਉਹ ਭਗਤੀ ਦਾ ਮਾਰਗ ਦੱਸਦੇ ਨੇ, ਕਹਿੰਦੇ ਕੋਈ ਭਗਤੀ ਕਿਹੜੀ ਹੈ। ਉੱਥੇ ਸਭ ਤੋਂ ਪਹਿਲਾਂ ਜਿਹੜੀ ਭਗਤੀ ਆਈ ਹੈ ਉਹ ਕਹਿੰਦੇ ਪ੍ਰਥਮ ਭਗਤੀ ਸੰਤਨ ਕਰ ਸੰਗਾ, ਦੂਸਰੀ ਰਤੀ ਮਮ ਕਥਾ ਪ੍ਰਸੰਗਾ, ਗੁਰਪਦ ਪੰਕਜ ਸੇਵਾ, ਤੀਸਰੀ ਭਗਤੀ ਅਮਾਨ, ਚੌਥੀ ਭਗਤੀ ਮਮ ਗੁਣ ਗਣ, ਕਰਹੀ ਕਪਟ ਤਜੀ ਗਾਣ। 9 ਪ੍ਰਕਾਰ ਦੀ ਭਗਤੀ ਦਾ ਵਰਣਨ ਕੀਤਾ ਹੈ। ਤੇ ਜਿਹੜੀ ਉੱਥੇ ਪਹਿਲੀ ਭਗਤੀ ਦਾ ਵਰਣਨ ਕੀਤਾ ਹੈ, ਉੱਥੇ ਕੀ ਕਿਹਾ? ਕਹਿੰਦੇ ਕਿ ਪ੍ਰਥਮ ਭਗਤੀ ਸੰਤਨ ਕਰ ਸੰਗਾ। ਕਹਿੰਦੇ ਕਿ ਜਿਹੜੇ ਇਨਸਾਨ ਦੇ ਵਿੱਚ ਜ਼ਿੰਦਗੀ ਦੇ ਵਿੱਚ ਪਹਿਲੀ ਭਗਤੀ ਸਾਧੂਆਂ ਦਾ ਸੰਗ ਹੈ, ਜਿਸ ਇਨਸਾਨ ਨੂੰ ਸਾਧੂਆਂ ਦਾ ਸੰਗ ਮਿਲ ਗਿਆ, ਕਹਿੰਦੇ ਕਿ ਉਸ ਇਨਸਾਨ ਦਾ ਇਸ ਦੁਨੀਆ ਦੇ ਉੱਤੇ ਆਉਣਾ ਸਫਲ ਹੋ ਜਾਂਦਾ ਹੈ। ਤੇ ਦੂਸਰੀ ਭਗਤੀ ਕਹਿੰਦੇ ਕਿ ਜੇ ਉਸ ਪਰਮ ਪਿਤਾ ਪ੍ਰਮਾਤਮਾ ਦੀ ਕਿਰਪਾ ਹੋ ਗਈ ਤੇ ਦੂਸਰੀ ਭਗਤੀ ਕਿਹੜੀ ਹੈ? ਕਹਿੰਦੇ ਪ੍ਰਥਮ ਭਗਤੀ ਸੰਤਨ ਕਰ ਸੰਗਾ, ਦੂਸਰੀ ਰਤੀ ਮਮ ਕਥਾ ਪ੍ਰਸੰਗਾ। ਉਹ ਸਾਧੂਆਂ ਦੇ ਸੰਗ ਦੇ ਵਿੱਚ ਜੇ ਕਥਾ ਵਾਰਤਾ ਹੋ ਰਹੀ ਹੈ, ਕਹਿੰਦੇ ਉਹਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰਨਾ। ਤੇ ਅੱਜ ਸਾਡੇ ਤੇ ਉਸ ਪਰਮ ਪਿਤਾ ਪ੍ਰਮਾਤਮਾ ਦੀ ਅਪਾਰ ਬਖਸ਼ਿਸ਼ ਹੈ ਕਿ ਸਾਨੂੰ ਸਾਧੂਆਂ ਦਾ ਸੰਗ ਵੀ ਮਿਲ ਰਿਹਾ ਹੈ ਤੇ ਉਹ ਸਾਧੂਆਂ ਦੇ ਸੰਗ ਦੇ ਵਿੱਚ ਸਾਨੂੰ ਉਸ ਪਰਮ ਪਿਤਾ ਪ੍ਰਮਾਤਮਾ ਦੇ ਨਾਮ ਦਾ ਜਸ ਸੁਣਨ ਨੂੰ ਵੀ ਮਿਲ ਰਿਹਾ ਹੈ। ਕਿਉਂਕਿ ਜਦੋਂ ਇਨਸਾਨ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦਾ ਸੰਗ ਕਰਦਾ ਹੈ, ਜਿਵੇਂ ਜਿਵੇਂ ਉਹ ਸੰਗ ਨੂੰ ਵਧਾਉਂਦਾ ਹੈ, ਉਹਦੀ ਜ਼ਿੰਦਗੀ ਕਿੰਨੇ ਸਫਲ ਹੋਣੀ ਸ਼ੁਰੂ ਹੋ ਜਾਂਦੀ ਹੈ। ਮੈਂ ਤੁਹਾਡਾ ਜ਼ਿਆਦਾ ਟਾਈਮ ਵੀ ਨਹੀਂ ਲੈਣਾ। ਇੱਕ ਡਾਕੂ ਜਿਹੜਾ ਕਤਲੇਆਮ ਕਰਦਾ ਹੁੰਦਾ ਸੀ, ਲੁੱਟਾਂ ਖੋਹਾਂ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ, ਉਹ ਇਸ ਤਰ੍ਹਾਂ ਕਰਦੇ ਕਰਦੇ ਜੰਗਲ ਦੇ ਵਿੱਚ ਰਹਿੰਦਾ। ਜਿਹੜਾ ਵੀ ਜੰਗਲ ਦੇ ਵਿੱਚ ਰਸਤੇ ਦੇ ਵਿੱਚ ਕੋਈ ਜਾਂਦਾ ਰਾਹੀ ਪਾਂਧੀ, ਉਹਦੀ ਕੁੱਟਮਾਰ ਕਰਕੇ ਉਹਦੇ ਕੋਲੋਂ ਕਹਿੰਦੇ ਜੇ ਕੋਈ ਪੈਸੇ ਹੁੰਦੇ ਪੈਸੇ ਖੋਹ ਲੈਂਦਾ, ਜੇ ਕੋਈ ਸਮਾਨ ਹੁੰਦਾ ਸਮਾਨ ਖੋਹ ਲੈਂਦਾ। ਇਸ ਤਰ੍ਹਾਂ ਕਰਦੇ ਕਰਦੇ ਉਹ ਕਹਿੰਦੇ ਕਾਫੀ ਉਹਦਾ ਟਾਈਮ ਬਤੀਤ ਹੋਇਆ ਤੇ ਉਹ ਲੁੱਟਾਂ ਖੋਹਾਂ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹੈ। ਤੇ ਇੱਕ ਦਿਨ ਦੇਵਨੈਤ ਦੇ ਨਾਲ ਉਥੋਂ ਦੀ ਇੱਕ ਬ੍ਰਹਮ ਗਿਆਨੀ ਮਹਾਂਪੁਰਸ਼ ਜਾ ਰਹੇ ਨੇ। ਜਦੋਂ ਉਥੋਂ ਦੀ ਬ੍ਰਹਮ ਗਿਆਨੀ ਮਹਾਂਪੁਰਸ਼ ਜਾ ਰਹੇ ਨੇ ਤੇ ਉਹ ਡਾਕੂ ਨੂੰ ਵੀ ਪਤਾ ਲੱਗ ਗਿਆ ਤੇ ਉਹ ਡਾਕੂ ਕੁਹਾੜਾ ਲੈ ਕੇ ਉਹਨਾਂ ਮਹਾਂਪੁਰਸ਼ਾਂ ਦੇ ਸਾਹਮਣੇ ਹੋ ਗਿਆ ਤੇ ਮਹਾਂਪੁਰਸ਼ਾਂ ਨੂੰ ਕਹਿਣ ਲੱਗਾ, ਕਹਿੰਦਾ ਜਿਹੜੀ ਵੀ ਚੀਜ਼ ਤੁਹਾਡੇ ਕੋਲੇ ਹੈ, ਉਹ ਕਹਿੰਦਾ ਮੇਰੇ ਇੱਥੇ ਸਾਹਮਣੇ ਰੱਖ ਦਿਓ। ਉਹ ਮਹਾਂਪੁਰਸ਼ ਕਹਿਣ ਲੱਗੇ, ਉਹ ਬ੍ਰਹਮ ਗਿਆਨੀ ਕਹਿਣ ਲੱਗੇ, ਕਹਿੰਦੇ ਸਾਧੂਆਂ ਕੋਲੇ ਕੀ ਹੁੰਦਾ ਹੈ? ਸਾਧੂਆਂ ਕੋਲੇ ਤਾਂ ਇੱਕ ਉਸ ਪਰਮ ਪਿਤਾ ਪ੍ਰਮਾਤਮਾ ਦਾ ਨਾਮ ਹੈ। ਤੇ ਉਹ ਫਿਰ ਡਾਕੂ ਕਹਿਣ ਲੱਗਾ, ਕਹਿੰਦਾ ਮੈਂ ਬਹੁਤ ਜ਼ਿਆਦਾ ਚੁਸਤ ਚਲਾਕ ਹੈ। ਕਹਿੰਦਾ ਇਹ ਨਹੀਂ ਹੈ, ਕਹਿੰਦਾ ਸਾਧੂਆਂ ਕੋਲ ਹੀ ਸਾਰਾ ਕੁਝ ਹੁੰਦਾ। ਕਹਿੰਦੇ ਜਿਵੇਂ ਅੱਜ ਕੱਲ੍ਹ ਕਹਿੰਦੇ ਕਿ ਸਾਰਾ ਕੁਝ ਤਾਂ ਸਾਧੂਆਂ ਕੋਲ ਹੀ ਹੈ। ਸਾਧੂਆਂ ਕੋਲੇ ਬਹੁਤ ਕੁਝ ਹੈ, ਪਰ ਜਿਹੜਾ ਸਾਧੂਆਂ ਕੋਲੇ ਹੈ ਉਹ ਹੈ ਲੋਕਾਂ ਵਾਸਤੇ ਹੈ। ਕਿਉਂਕਿ ਪਰੋਪਕਾਰ ਦੀ ਜਿਹੜੀ ਜ਼ਿੰਦਗੀ ਉਹ ਸਾਧੂ ਦੀ ਜ਼ਿੰਦਗੀ ਹੁੰਦੀ ਹੈ। ਸਭ ਕਿਸੇ ਰਿਸ਼ੀਆਂ ਨੂੰ ਪੁੱਛਿਆ ਸੀ ਕਿ ਸਭ ਤੋਂ ਵੱਡਾ ਪੁੰਨ ਕਿਹੜਾ ਹੈ ਤੇ ਸਭ ਤੋਂ ਵੱਡਾ ਪਾਪ ਕਿਹੜਾ ਹੈ? ਤੇ ਰਿਸ਼ੀਆਂ ਨੇ ਕਹਿੰਦੇ ਪਰੋਪਕਾਰ ਆ ਜਾਂ ਪੁੰਨਿਆ ਜਾਂ ਪਾਪਾ ਜਾਂ ਪਰਪੀੜਨਮ। ਕਹਿੰਦੇ ਕਿਸੇ ਦੁਖੀ ਬੰਦੇ ਨੂੰ ਸੁਖੀ ਕਰ ਦੇਣਾ, ਕਿਸੇ ਕਹਿੰਦੇ ਰੋਗੀ ਬੰਦੇ ਨੂੰ ਦਵਾਈ ਦਵਾ ਦੇਣੀ, ਕਿਸੇ ਭੁੱਖੇ ਬੰਦੇ ਨੂੰ ਰੋਟੀ ਖਵਾ ਦੇਣੀ, ਕਹਿੰਦੇ ਕਿਸੇ ਦੇ ਉੱਤੇ ਪਰੋਪਕਾਰ ਕਰ ਦੇਣਾ, ਕਹਿੰਦੇ ਇਸ ਤੋਂ ਵੱਡਾ ਤਾਂ ਕੋਈ ਪੁੰਨ ਨਹੀਂ ਹੈ। ਤੇ ਫਿਰ ਕਹਿੰਦੇ ਪਾਪਾ ਜਾਂ ਪਰਪੀੜਨਮ, ਕਹਿੰਦੇ ਕਿਸੇ ਸੁਖੀ ਬੰਦੇ ਨੂੰ ਦੁਖੀ ਕਰ ਦੇਣਾ, ਪਰੇਸ਼ਾਨ ਕਰ ਦੇਣਾ, ਕਹਿੰਦੇ ਇਸ ਤੋਂ ਵੱਡਾ ਕੋਈ ਪਾਪ ਨਹੀਂ ਹੈ ਕਹਿੰਦੇ ਆ। ਤੇ ਇਸ ਵਾਸਤੇ ਉਹ ਸਾਧੂਆਂ ਨੂੰ ਕਹਿਣ ਲੱਗਾ, ਕਹਿੰਦਾ ਕਿ ਜਿਹੜੀ ਵੀ ਚੀਜ਼ ਤੁਹਾਡੇ ਕੋਲੇ ਹੈ, ਕਹਿੰਦਾ ਤੁਸੀਂ ਮੇਰੇ ਸਾਹਮਣੇ ਰੱਖ ਦੇਵੋ। ਤੇ ਉਹ ਸਾਧੂ ਉਹਨੂੰ ਪੁੱਛਦੇ ਆ, ਕਹਿੰਦੇ ਫੇਰ ਤੂੰ ਕੀ ਕਰੇਗਾ?
ਉਹ ਕਹਿੰਦਾ ਜਿਹੜੀ ਚੀਜ਼ ਮੈਨੂੰ ਮਿਲੂਗੀ, ਪੈਸੇ ਮਿਲਣਗੇ, ਤੇ ਉਹਦਾ ਮੈਂ ਘਰੇ ਸੌਦਾ ਲਿਜਾ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰੂੰਗਾ। ਜਦੋਂ ਉਹਨੇ ਇਹ ਕਿਹਾ ਵੀ ਮੈਂ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰੂੰਗਾ, ਤੇ ਉਹ ਮਹਾਂਪੁਰਸ਼ ਉਸ ਇਨਸਾਨ ਨੂੰ ਕਹਿੰਦੇ, ਸੱਜਣਾ ਸੁਣ, ਕਹਿੰਦੇ ਜਿਨ੍ਹਾਂ ਦੀ ਖਾਤਰ ਤੂੰ ਪਾਪ ਕਰਦਾ ਹੈ, ਲੁੱਟਾਂ ਖੋਹਾਂ ਕਰਦਾ ਹੈ, ਕਤਲੇਆਮ ਕਰਦਾ ਹੈ, ਕਿ ਉਸ ਪਾਪ ਦੇ ਵਿੱਚ ਉਹ ਭਾਗੀਦਾਰ ਹੋਣਗੇ? ਤੇ ਉਹ ਫਿਰ ਡਾਕੂ ਕਹਿੰਦਾ ਵਾਹ ਮਹਾਂਪੁਰਸ਼, ਕਹਿੰਦਾ ਬੜੇ ਚੁਸਤ ਚਲਾਕ ਲੱਗਦੇ ਹੋ, ਵੀ ਮੈਂ ਆਪਦੇ ਘਰੇ ਚਲਾ ਜਾਊਂਗਾ ਤੇ ਤੁਸੀਂ ਇੱਥੋਂ ਜੰਗਲ ਚੋਂ ਨਿਕਲ ਜਾਓਗੇ। ਕਹਿੰਦਾ ਮੈਂ ਇਹ ਨਹੀਂ ਤੁਹਾਨੂੰ ਜਾਣ ਦਿੰਦਾ। ਤੇ ਉਹ ਮਹਾਂਪੁਰਸ਼ ਕਹਿਣ ਲੱਗੇ, ਕਹਿੰਦੇ ਅਸੀਂ ਸਾਧੂ ਐ, ਅਸੀਂ ਬਚਨ ਦੇ ਪੱਕੇ ਐ, ਅਸੀਂ ਇੱਥੇ ਹੀ ਬੈਠੇ ਰਵਾਂਗੇ, ਤੂੰ ਆਪਦੇ ਘਰੇ ਜਾ ਕੇ ਪਹਿਲਾਂ ਪੁੱਛ ਕੇ ਆ ਵੀ ਜਿਹੜਾ ਤੂੰ ਪਾਪ ਕਰਮ ਕਰਕੇ ਕਮਾਈ ਕਰਕੇ ਲੈ ਕੇ ਆਉਣਾ ਹੈ, ਕਿ ਉਸ ਪਾਪ ਦੀ ਕਮਾਈ ਦੇ ਵਿੱਚ ਸਾਰੇ ਹਿੱਸੇਦਾਰ ਹੋਣਗੇ? ਤੇ ਉਹ ਸਾਧੂਆਂ ਦਾ ਬਚਨ ਮੰਨ ਗਿਆ, ਕਿਉਂਕਿ ਸਾਧੂ ਦੇ ਦਰਸ਼ਨ ਕਰਨ ਦੇ ਨਾਲ ਬੰਦੇ ਦਾ ਮਨ ਕੁਛ ਨਾ ਕੁਛ ਢੈਲਾ ਪੈ ਜਾਂਦਾ ਹੈ। ਉਹ ਸਾਧੂਆਂ ਦਾ ਬਚਨ ਮੰਨ ਗਿਆ। ਸਾਧੂਆਂ ਦੇ ਬਚਨ ਮੰਨ ਕੇ ਕਹਿੰਦੇ ਆਪਣੇ ਘਰੇ ਗਿਆ। ਜਦੋਂ ਘਰੇ ਗਿਆ, ਘਰੇ ਸਭ ਤੋਂ ਦਾ ਬਾਹਰ ਉਹਦਾ ਪੁੱਤਰ ਬੱਚਾ ਬਾਹਰ ਖੇਡਦਾ ਫਿਰਦਾ ਸੀ, ਤੇ ਆਪਣੇ ਪੁੱਤਰ ਨੂੰ ਪੁੱਛਦਾ ਹੈ, ਕਹਿੰਦਾ ਬੇਟਾ ਜਿਹੜਾ ਮੈਂ ਲੁੱਟਾਂ ਖੋਹਾਂ ਕਰਕੇ ਧਨ ਲੈ ਕੇ ਆਉਣਾ, ਤੁਹਾਡੀ ਖਾਤਰ ਅਨਾਜ ਲੈ ਕੇ ਆਉਣਾ, ਕੀ ਉਸ ਪਾਪ ਕਰਮ ਦੇ ਵਿੱਚ ਤੁਸੀਂ ਮੇਰੇ ਭਾਗੀਦਾਰ ਹੋਵੋਗੇ? ਉਹ ਪੁੱਤਰ ਕਹਿੰਦਾ ਪਿਤਾ ਜੀ, ਕਹਿੰਦਾ ਸੁਣ, ਕਹਿੰਦਾ ਚਾਹੇ ਲੁੱਟਾਂ ਖੋਹਾਂ ਕਰਕੇ ਲੈ ਕੇ ਆ, ਚਾਹੇ ਦਸਾਂ ਨਹੁੰਆਂ ਦੀ ਕਮਾਈ ਕਰਕੇ ਲੈ ਕੇ ਆ, ਤੂੰ ਮੈਨੂੰ ਪੈਦਾ ਕੀਤਾ, ਤੂੰ ਹੀ ਮੇਰਾ ਪਾਲਣ ਪੋਸ਼ਣ ਕਰੇਗਾ। ਕਹਿੰਦਾ ਜਿਹੜਾ ਤੂੰ ਪਾਪ ਕਰਮ ਕਰਦਾ ਉਹਦਾ ਤਾਂ ਤੈਨੂੰ ਆਪ ਨੂੰ ਇਕੱਲੇ ਨੂੰ ਭੋਗਣਾ ਪੈਣਾ। ਹੁਣ ਬੱਚੇ ਨੇ ਵੀ ਜਵਾਬ ਦੇ ਦਿੱਤਾ। ਫਿਰ ਜਦੋਂ ਗਾਂਹ ਅੰਦਰ ਵੜਦਾ, ਉਹਦੇ ਸਾਹਮਣੇ ਘਰ ਵਾਲੀ ਬੈਠੀ ਹੈ, ਤੇ ਘਰ ਵਾਲੀ ਨੂੰ ਪੁੱਛਦਾ ਹੈ, ਕਹਿੰਦਾ ਭਗਵਾਨ ਨੇ, ਕਹਿੰਦਾ ਕਿ ਜਿਹੜਾ ਮੈਂ ਕਹਿੰਦੇ ਘਰ ਦੇ ਵਿੱਚ ਪੈਸਾ ਲੈ ਕੇ ਆਉਣਾ ਹੈ, ਲੁੱਟਾਂ ਖੋਹਾਂ ਕਰਕੇ ਲੈ ਕੇ ਆਉਣਾ, ਕਤਲੇਆਮ ਕਰਕੇ ਕਹਿੰਦੇ ਮੈਂ ਕਹਿੰਦੇ ਸਮਾਨ ਲੈ ਕੇ ਆਉਣਾ ਹੈ, ਕਿ ਉਸ ਪਾਪ ਕਰਮ ਦੇ ਵਿੱਚ ਤੂੰ ਭਾਗੀਦਾਰ ਹੋਏਂਗੀ? ਉਹ ਕਹਿੰਦੀ ਗੱਲ ਸੁਣ, ਮੇਰੇ ਪਿਤਾ ਨੇ ਤੇਰੇ ਲੜ ਲਾਇਆ ਹੋਇਆ ਹੈ, ਚਾਹੇ ਪਾਪ ਕਰਮ ਕਰਕੇ ਲੈ ਕੇ ਆ, ਕਮਾਈ ਕਰਕੇ ਲਿਆ, ਚਾਹੇ ਪੁੰਨ ਕਰਮ ਕਰਕੇ ਲਿਆ, ਮੇਰਾ ਪਾਲਣ ਪੋਸ਼ਣ ਤੇਰਾ ਫਰਜ਼ ਹੈ ਕਰਨਾ, ਤੇ ਜਿਹੜਾ ਪਾਪ ਕਰਮ ਕਰਦਾ ਹੈ ਉਹਦਾ ਭਾਗੀਦਾਰ ਤਾਂ ਤੂੰ ਆਪ ਹੀ ਹੋਏਗਾ, ਅਸੀਂ ਨਹੀਂ ਉਹਦੇ ਵਿੱਚ ਹਿੱਸੇਦਾਰ ਬਣਾਂਗੇ। ਉੱਥੋਂ ਵੀ ਜਵਾਬ ਮਿਲ ਗਿਆ। ਫਿਰ ਉਹ ਆਪਦੇ ਪਿਤਾ ਤੇ ਮਾਤਾ ਤੇ ਪਿਤਾ ਕੋਲੇ ਪਹੁੰਚਦਾ ਹੈ। ਆਪਦੇ ਮਾਤਾ ਪਿਤਾ ਨੂੰ ਕਹਿੰਦਾ ਜਾ ਕਰਕੇ, ਕਹਿੰਦਾ ਕਿ ਜਿਹੜਾ ਮੈਂ ਲੁੱਟਾਂ ਖੋਹਾਂ ਕਰਕੇ ਧਨ ਲੈ ਕੇ ਆਉਣਾ ਹੈ, ਤੁਹਾਡੀ ਸੇਵਾ ਕਰਦਾ ਹੈ, ਕਿ ਉਸ ਪਾਪ ਕਰਮ ਦੇ ਵਿੱਚ ਤੁਸੀਂ ਭਾਗੀਦਾਰ ਹੋਵੋਗੇ? ਤੇ ਉਹਦੇ ਮਾਤਾ ਪਿਤਾ ਕਹਿੰਦੇ ਪੁੱਤਰਾ ਸੁਣ, ਕਹਿੰਦੇ ਜਦੋਂ ਤੂੰ ਛੋਟਾ ਜਿਹਾ ਸੀ ਉਦੋਂ ਅਸੀਂ ਆਪਦਾ ਫਰਜ਼ ਨਿਭਾ ਦਿੱਤਾ, ਤੇਰਾ ਪਾਲਣ ਪੋਸ਼ਣ ਕੀਤਾ ਹੈ, ਤੈਨੂੰ ਵੱਡੇ ਕੀਤਾ ਹੈ। ਕਹਿੰਦੇ ਹੁਣ ਚਾਹੇ ਤੂੰ ਪਾਪ ਕਰਮ ਕਰਕੇ ਲੈ ਕੇ ਆ, ਚਾਹੇ ਪੁੰਨ ਕਰਮ ਕਰਕੇ ਲੈ ਕੇ ਆ, ਤੇਰਾ ਜਿਹੜਾ ਫਰਜ਼ ਬਣਦਾ ਸਾਡੀ ਪਾਲਣਾ ਕਰਨਾ, ਸਾਡੀ ਸੇਵਾ ਕਰਨਾ, ਤੇ ਜਿਹੜਾ ਤੂੰ ਪਾਪ ਕਰਮ ਕਰਕੇ ਆਉਣਾ ਉਹਦਾ ਕਹਿੰਦੇ ਆ ਭਾਗੀਦਾਰ ਤੂੰ ਖੁਦ ਹੋਏਗਾ। ਕਹਿੰਦਾ ਉਹਦੇ ਵਿੱਚ ਅਸੀਂ ਹਿੱਸੇਦਾਰ ਨਹੀਂ ਬਣਾਂਗੇ। ਕਹਿੰਦੇ ਆ ਹੁਣ ਸਾਰੇ ਪਾਸਿਓਂ ਜਵਾਬ ਮਿਲ ਗਿਆ। ਜਦੋਂ ਸਾਰੇ ਪਾਸਿਓਂ ਜਵਾਬ ਮਿਲ ਗਿਆ ਤੇ ਮਹਾਂਪੁਰਸ਼ਾਂ ਦੇ ਕੋਲ ਆ ਗਿਆ।
ਤੇ ਜਦੋਂ ਮਹਾਂਪੁਰਸ਼ਾਂ ਕੋਲੇ ਆ ਗਿਆ, ਜਿਹੜੇ ਕੁਹਾੜੇ ਦੇ ਨਾਲ ਉਹ ਲੁੱਟਾਂ ਖੋਹਾਂ ਕਰਦਾ ਸੀ, ਕਤਲੇਆਮ ਕਰਦਾ ਸੀ, ਉਹ ਕੁਹਾੜਾ ਚਲਾ ਕੇ ਮਾਰਿਆ। ਕਹਿਣ ਲੱਗਾ, ਕਹਿੰਦਾ ਜਿਹਦੀ ਖਾਤਰ ਮੈਂ ਕਿਤੇ ਇੰਨਾ ਪਾਪ ਕਰਮ ਕਰਦਾ ਹੈ, ਉਹ ਕਹਿੰਦਾ ਸਾਹਮਣੇ ਖੜੇ ਮੇਰੇ ਕਹਿੰਦਾ ਜਵਾਬ ਦੇ ਗਏ ਆ ਕਹਿੰਦੇ। ਇਸ ਵਾਸਤੇ ਸੱਜਣੋ, ਜਿਹੜਾ ਅਸੀਂ ਪੁੰਨ ਕਰਮ ਕਰਦੇ ਹਾਂ ਉਹ ਵੀ ਅਸੀਂ ਭੁਗਤਣਾ ਹੈ, ਤੇ ਜਿਹੜਾ ਪਾਪ ਕਰਦੇ ਹਾਂ ਉਹ ਵੀ ਸਾਨੂੰ ਹੀ ਭੁਗਤਣਾ ਪੈਣਾ ਹੈ। ਤੇ ਇਹੋ ਜਿਹੇ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦਾ ਜਦੋਂ ਸੰਗ ਹੋ ਜਾਂਦਾ ਹੈ ਤੇ ਉਹ ਜਿਹੜਾ ਇਨਸਾਨ ਡਾਕੂ ਸੀ ਉਹ ਸਾਰੇ ਪਾਪ ਕਰਮ ਛੱਡ ਕਰਕੇ ਕਹਿੰਦੇ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਬੈਠ ਗਿਆ, ਪ੍ਰਮਾਤਮਾ ਦੀ ਭਗਤੀ ਕਰਨ ਲੱਗ ਗਿਆ, ਪ੍ਰਮਾਤਮਾ ਦਾ ਸਿਮਰਨ ਕਰਨ ਲੱਗ ਗਿਆ। ਕਿਹਦੀ ਬਦੌਲਤ? ਉਹ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੀ ਬਦੌਲਤ। ਤੇ ਇਸ ਵਾਸਤੇ ਇਹੋ ਜਿਹੇ ਜਿਹੜੇ ਬ੍ਰਹਮ ਗਿਆਨੀ ਮਹਾਂਪੁਰਸ਼ ਹੁੰਦੇ ਨੇ ਉਹ ਸੰਸਾਰ ਦੇ ਵਿੱਚ ਵਿਰਲੇ ਹੁੰਦੇ ਆ। ਤੇ ਸਾਨੂੰ ਆਹ ਜਿਹੜਾ ਮਨੁੱਖ ਜਾਮਾ ਮਿਲਿਆ, ਇਹ ਮਨੁੱਖ ਜਾਮਾ ਸਾਨੂੰ ਨਸ਼ੇ ਕਰਨ ਵਾਸਤੇ ਨਹੀਂ, ਇਹ ਸਾਨੂੰ ਮਨੁੱਖ ਜਾਮਾ ਪਾਪ ਕਰਨ ਵਾਸਤੇ ਪ੍ਰਾਪਤ ਨਹੀਂ ਹੋਇਆ। ਇਹ ਮਨੁੱਖ ਜਾਮਾ ਜੇ ਸਾਨੂੰ ਪ੍ਰਾਪਤ ਹੋਇਆ ਤਾਂ ਉਸ ਪਰਮ ਪਿਤਾ ਪ੍ਰਮਾਤਮਾ ਦੀ ਭਗਤੀ ਕਰਨ ਵਾਸਤੇ, ਪ੍ਰਮਾਤਮਾ ਦਾ ਸਿਮਰਨ ਕਰਨ ਵਾਸਤੇ ਤੇ ਸਾਧ ਸੰਗ ਕਰਨ ਵਾਸਤੇ ਪ੍ਰਾਪਤ ਹੋਇਆ, ਜਿਹਦੇ ਬਾਰੇ ਸਾਡੇ ਗੁਰੂ ਸਾਹਿਬਾਨ ਫਰਮਾਨ ਕਰਦੇ ਨੇ, ਭਈ ਪਰਾਪਤ ਮਾਨੁਖ ਦੇਹੁਰੀਆ, ਗੋਵਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਕਿ ਸੱਜਣਾ, ਜਿਹੜਾ ਤੈਨੂੰ ਮਨੁੱਖਾ ਜਨਮ ਮਿਲਿਆ, ਇਹ ਮਨੁੱਖਾ ਜਨਮ ਤੈਨੂੰ ਪਰਮ ਪਿਤਾ ਪ੍ਰਮਾਤਮਾ ਦੀ ਭਗਤੀ ਕਰਨ ਵਾਸਤੇ, ਪ੍ਰਮਾਤਮਾ ਦਾ ਸਿਮਰਨ ਕਰਨ ਵਾਸਤੇ ਤੇ ਸਾਧ ਸੰਗਤ ਕਰਨ ਵਾਸਤੇ ਪ੍ਰਾਪਤ ਹੋਇਆ। ਤੋ ਇਸ ਵਾਸਤੇ ਸੱਜਣੋ, ਅੱਜ ਅਸੀਂ ਇਸ ਮਹਾਂਪੁਰਸ਼ਾਂ ਦੇ ਪਵਿੱਤਰ ਸਥਾਨਾਂ ਤੇ ਆ ਕਰਕੇ ਅਸੀਂ ਸਾਧ ਸੰਗਤ ਕਰ ਰਹੇ ਹਾਂ। ਜੇ ਅਸੀਂ ਸਾਰੀਆਂ ਵੀ ਗੱਲਾਂ ਅਸੀਂ ਆਪਣੇ ਹਿਰਦੇ ਦੇ ਵਿੱਚ ਗ੍ਰਹਿਣ ਨਹੀਂ ਕਰ ਸਕਦੇ, ਜੇ ਇੰਨੇ ਮਹਾਂਪੁਰਸ਼ਾਂ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਇੱਕ ਵੀ ਗੱਲ ਦੇ ਉੱਤੇ ਅਸੀਂ ਅਸਰ ਕਰ ਲਵਾਂਗੇ ਤੇ ਸਾਡਾ ਆਉਣਾ ਜਾਣਾ ਸਫਲ ਹੋ ਜਾਂਦਾ ਹੈ। ਇੱਕ ਵਾਰ ਇੱਕ ਸ਼ਾਹੂਕਾਰ ਉਹ ਆਪਣੀ ਦੁਕਾਨ ਚਲਾ ਰਿਹਾ ਹੈ। ਜਦੋਂ ਦੁਕਾਨ ਚਲਾ ਰਿਹਾ, ਕਾਫੀ ਟਾਈਮ ਹੋ ਗਿਆ ਦੁਕਾਨ ਚਲਾਉਂਦੇ ਨੂੰ, ਤੇ ਇੱਕ ਦਿਨ ਮਹਾਂਪੁਰਸ਼ ਉਸ ਨਗਰ ਦੇ ਬਾਹਰ ਆ ਗਏ। ਉਸ ਨਗਰ ਦੇ ਵਿੱਚ ਬਾਹਰ ਆ ਕਰਕੇ ਤੇ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਵਾਤੀ ਕਿ ਇਸ ਨਗਰ ਦੇ ਵਿੱਚ ਆਪਾਂ 7 ਦਿਨ ਕੀਰਤਨ ਕਰਨਾ ਹੈ, ਸਤਸੰਗਤ ਕਰਨੀ ਹੈ ਕਹਿੰਦੇ ਆ। ਤੇ ਜਦੋਂ ਸਤਸੰਗ ਦੀ ਅਨਾਉਂਸਮੈਂਟ ਹੋ ਗਈ ਤਾਂ ਉਹ ਸ਼ਾਹੂਕਾਰ ਨੇ ਵੀ ਅਨਾਉਂਸਮੈਂਟ ਨੂੰ ਸੁਣ ਲਿਆ। ਜਦੋਂ ਅਨਾਉਂਸਮੈਂਟ ਨੂੰ ਸੁਣਿਆ ਵੀ ਮਹਾਂਪੁਰਸ਼ ਸਤਸੰਗ ਕਰਨ ਵਾਸਤੇ ਆਏ ਨੇ ਤੇ ਉੱਥੇ ਲੋਕ ਵੀ ਬਹੁਤ ਜਾਣਗੇ, ਤੇ ਜਦੋਂ ਲੋਕ ਜਾਣਗੇ ਕਹਿੰਦਾ ਮੈਂ ਵੀ ਉੱਥੇ ਪਹੁੰਚਿਆ ਕਰੂੰਗਾ। ਫਿਰ ਮੈਨੂੰ ਪੁੱਛਿਆ ਕਰਨਗੇ, ਭਾਈ ਸਾਹਿਬ ਤੂੰ ਕਿੱਥੋਂ ਆਇਆ? ਫਿਰ ਉਹਨੂੰ ਮੈਂ ਦੱਸਿਆ ਕਰੂੰਗਾ ਮੇਰੀ ਫਲਾਣੇ ਥਾਂ ਤੇ ਦੁਕਾਨ ਹੈ, ਫਲਾਣੇ ਥਾਂ ਤੇ ਚਾਹ ਸੌਦੇ ਵਾਲੀ ਦੁਕਾਨ ਹੈ। ਕਹਿੰਦਾ ਫਿਰ ਮੈਨੂੰ ਜਾਣਨ ਲੱਗ ਜਾਣਗੇ, ਉਹ ਫਿਰ ਮੇਰੀ ਦੁਕਾਨ ਦੇ ਉੱਤੇ ਆਉਣ ਲੱਗ ਜਾਣਗੇ ਤੇ ਮੇਰੀ ਆਮਦਨ ਵੱਧ ਜਾਊਗੀ। ਕਿਉਂਕਿ ਅਲੱਗ-ਅਲੱਗ ਤਰ੍ਹਾਂ ਦੇ ਲੋਕ ਸਤਸੰਗ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਲੋਕ ਆਉਂਦੇ ਆ। ਕੋਈ ਚੱਪਲਾਂ ਚੱਕਣ ਵਾਸਤੇ ਆਉਂਦਾ ਹੈ, ਕੋਈ ਚੁਗਲੀ ਨਿੰਦਿਆ ਸੁਣਨ ਵਾਸਤੇ ਆਉਂਦਾ ਹੈ, ਕੋਈ ਪ੍ਰਮਾਤਮਾ ਦੀ ਭਗਤੀ ਸੁਣਨ ਵਾਸਤੇ ਆਉਂਦਾ ਹੈ। ਵਿਰਲੇ ਵਿਰਲੇ ਆਉਂਦੇ ਨੇ ਨਾ ਪ੍ਰਮਾਤਮਾ ਦੀ ਸਿਮਰਨ ਭਗਤੀ ਕਰਨ ਵਾਸਤੇ ਆਉਂਦੇ ਨੇ। ਤਾਂ ਉਹ ਸ਼ਾਹੂਕਾਰ ਦੇ ਮਨ ਦੇ ਵਿੱਚ ਹੀ ਆ ਗਿਆ, ਕਹਿੰਦਾ ਮੈਂ ਰੋਜ਼ ਸਤਸੰਗ ਦੇ ਵਿੱਚ ਜਾਇਆ ਕਰੂੰਗਾ। ਤੇ ਉਹ ਜਦੋਂ ਸਤਸੰਗ ਦਾ ਸਮਾਂ ਆ ਜਾਇਆ ਕਰੇ, ਉਹ ਸ਼ਾਹੂਕਾਰ ਜਾ ਕਰਕੇ ਮੂਹਰੇ ਬੈਠ ਜਾਇਆ ਕਰੇ।
ਜਦੋਂ ਸ਼ਾਹੂਕਾਰ ਬੈਠ ਜਾਇਆ ਕਰੇ ਮੂਹਰੇ, ਸਤਸੰਗ ਹੋਇਆ ਕਰੇ, ਕੁਝ ਟਾਈਮ ਬਾਅਦ ਸਤਸੰਗ ਦੀ ਸਮਾਪਤੀ ਹੋਇਆ ਕਰੇ ਤੇ ਸਭ ਤੋਂ ਬਾਅਦ ਦੇ ਵਿੱਚੋਂ ਕਹਿੰਦੇ ਆ ਉਹ ਆਪਣੀ ਦੁਕਾਨ ਤੇ ਆਇਆ ਕਰੇ। ਤੇ ਜਦੋਂ ਸਤਸੰਗ ਦੇ ਵਿੱਚ ਜਾਂਦਾ ਸੀ ਤੇ ਆਪਣੇ ਛੋਟੇ ਜਿਹੇ ਬੱਚੇ ਨੂੰ ਦੁਕਾਨ ਤੇ ਬਿਠਾ ਕੇ ਆਇਆ ਕਰਦਾ ਸੀ। ਤੇ ਆਪਣੇ ਬੱਚੇ ਨੂੰ ਇਹ ਕਹਿ ਕੇ ਆਇਆ ਸੀ ਕਿ ਜਦੋਂ ਕੋਈ ਆਪਣੀ ਦੁਕਾਨ ਦੇ ਉੱਤੇ ਕੋਈ ਗਾਹਕ ਆਵੇ, ਕੋਈ ਸੌਦਾ ਲੈਣ ਵਾਸਤੇ ਆਵੇ, ਜੇ ਉਹਨੇ ਥੋੜਾ ਬਹੁਤ ਸੌਦਾ ਲੈਣਾ ਹੈ ਤਾਂ ਤੂੰ ਦੇ ਦਿਆ ਕਰੀਂ। ਉਹ ਇਸ ਚੀਜ਼ ਦਾ ਆਹ ਰੇਟ ਹੈ, ਇਸ ਚੀਜ਼ ਦਾ ਆਹ ਰੇਟ, ਉਹਨੂੰ ਰੇਟ ਵੀ ਦੱਸ ਦਿੱਤਾ। ਕਹਿੰਦਾ ਜੇ ਕੋਈ ਉਹ ਜ਼ਿਆਦਾ ਸੌਦਾ ਲੈਣ ਵਾਸਤੇ ਆਇਆ ਤੇ ਕਹਿੰਦਾ ਤੂੰ ਮੈਨੂੰ ਉਸ ਸਤਸੰਗ ਦੇ ਵਿੱਚੋਂ ਬੁਲਾ ਲਈ। ਤੇ ਉਹ ਬੱਚਾ ਕਹਿੰਦਾ ਸਤ ਬਚਨ ਜੀ। ਆਪਣੇ ਪਿਤਾ ਦਾ ਬਚਨ ਮੰਨ ਕੇ ਬੱਚਾ ਦੁਕਾਨ ਤੇ ਬੈਠ ਗਿਆ। ਹੁਣ ਜਦੋਂ ਉਹਦੇ ਪਿਤਾ ਸਤਸੰਗ ਦੇ ਵਿੱਚ ਚਲੇ ਗਏ ਤੇ ਦੁਕਾਨ ਦੇ ਉੱਤੇ ਇੱਕ ਗਾਹਕ ਆ ਗਿਆ। ਗਾਹਕ ਆ ਕੇ ਉਸ ਬੱਚੇ ਨੂੰ ਕਹਿਣ ਲੱਗਾ, ਕਹਿੰਦਾ ਬੇਟਾ ਤੇਰੇ ਪਿਤਾ ਜੀ ਕਿੱਥੇ ਨੇ? ਉਹ ਬੱਚਾ ਕਹਿਣ ਲੱਗਾ, ਕਹਿੰਦਾ ਭਾਈ ਸਾਹਿਬ ਮੇਰੇ ਪਿਤਾ ਜੀ ਕਹਿੰਦਾ ਸਤਸੰਗ ਸੁਣਨ ਵਾਸਤੇ ਗਏ ਨੇ। ਤੇ ਉਹ ਕਹਿੰਦਾ ਅਸੀਂ ਸੌਦਾ ਲੈਣਾ ਸੀ। ਉਹ ਕਹਿੰਦਾ ਤੁਸੀਂ ਮੈਨੂੰ ਦੱਸ ਦਿਓ, ਕਹਿੰਦਾ ਮੈਂ ਤੁਹਾਨੂੰ ਸੌਦਾ ਦੇ ਦਿੰਦਾ। ਤੇ ਉਹ ਕਹਿਣ ਲੱਗਾ, ਕਹਿੰਦਾ ਅਸੀਂ ਥੋੜਾ ਜਿਹਾ ਨਹੀਂ ਲੈਣਾ ਸੀ, ਬਹੁਤ ਲੈਣਾ। ਕਹਿੰਦਾ ਕਿੰਨਾ ਕੁ ਲੈਣਾ ਹੈ? ਕਹਿੰਦਾ ਸਾਡੇ ਘਰੇ ਕਹਿੰਦਾ ਇੱਕ ਬਹੁਤ ਵੱਡਾ ਫੰਕਸ਼ਨ ਰੱਖਿਆ ਹੈ, ਉਹਦੇ ਵਾਸਤੇ ਸਾਨੂੰ ਬਹੁਤ ਟਰਾਲੀ, ਡੇਢ ਟਰਾਲੀ ਸੌਦੇ ਦੀ ਜ਼ਰੂਰਤ ਹੈ। ਉਹ ਬੱਚਾ ਕਹਿਣ ਲੱਗਾ, ਕਹਿੰਦਾ ਭਾਈ ਸਾਹਿਬ, ਕਹਿੰਦਾ ਤੁਸੀਂ ਇੱਥੇ ਹੁਣੀ ਬੈਠ ਜਾਓ, ਕਹਿੰਦਾ ਮੈਂ ਆਪਣੇ ਪਿਤਾ ਨੂੰ ਕਹਿੰਦਾ ਸਤਸੰਗ ਦੇ ਵਿੱਚੋਂ ਬੁਲਾ ਕੇ ਲੈ ਕੇ ਆਉਣਾ। ਤੇ ਉਸ ਕਹਿੰਦਾ ਗਾਹਕ ਨੂੰ ਬੱਚਾ ਦੁਕਾਨ ਤੇ ਬਿਠਾ ਕੇ ਤੇ ਜਿੱਥੇ ਸਤਸੰਗ ਹੋਈ ਜਾਂਦਾ ਉੱਥੇ ਪਹੁੰਚਦਾ। ਜਦੋਂ ਉੱਥੇ ਪਹੁੰਚਦਾ ਤੇ ਮਹਾਂਪੁਰਸ਼ ਉੱਥੇ ਕਥਾ ਕਰੀ ਜਾਂਦੇ ਹੈ। ਉਹ ਕਹਿੰਦੇ ਆ ਕਿ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਉਸ ਪਰਮ ਪਿਤਾ ਪ੍ਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ, ਗਊ ਤੇ ਗਰੀਬ ਦਾ ਸਤਿਕਾਰ ਕਰਨਾ ਚਾਹੀਦਾ, ਕਦੀ ਇਹਨਾਂ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ, ਇਹਨਾਂ ਦੀ ਜਿੰਨੀ ਹੋ ਸਕਦੀ ਹੈ ਸੇਵਾ ਕਰਨੀ ਚਾਹੀਦੀ ਹੈ। ਉਹ ਬੱਚੇ ਨੇ ਸੁਣ ਲਿਆ। ਜਦੋਂ ਬੱਚੇ ਨੇ ਸੁਣ ਲਿਆ ਤੇ ਆਪਣੇ ਪਿਤਾ ਜੀ ਕੋਲ ਪਹੁੰਚ ਗਿਆ। ਪਿਤਾ ਜੀ ਨੂੰ ਜਾ ਕੇ ਕਹਿਣ ਲੱਗਾ, ਕਹਿੰਦਾ ਪਿਤਾ ਜੀ, ਕਹਿੰਦਾ ਆਪਣੀ ਦੁਕਾਨ ਦੇ ਉੱਤੇ ਇੱਕ ਗਾਹਕ ਆਇਆ ਤੇ ਉਹਨੇ ਸੌਦਾ ਲੈਣਾ ਹੈ। ਉਹ ਕਹਿੰਦਾ ਪੁੱਤ ਤੂੰ ਉਹਨੂੰ ਸੌਦਾ ਦੇ ਦੇਣਾ ਸੀ। ਉਹ ਕਹਿੰਦਾ ਇਹਨੇ ਥੋੜਾ ਨਹੀਂ ਲੈਣਾ, ਉਹਨੇ ਬਹੁਤ ਜ਼ਿਆਦਾ ਲੈਣਾ। ਕਹਿੰਦਾ ਤੂੰ ਇਉਂ ਕਰ, ਤੂੰ ਉਹਨੂੰ ਜਾ ਕੇ ਸੌਦਾ ਦਿਖਾਉਣਾ ਸ਼ੁਰੂ ਕਰ। ਤੇ ਕਹਿੰਦਾ ਮੈਂ ਹੁਣੇ ਆ ਜਾਂਦਾ। ਬੱਚਾ ਸੱਤ ਵਚਨ ਕਹਿ ਕੇ ਦੁਕਾਨ ਤੇ ਪਹੁੰਚ ਗਿਆ, ਉਹਨੂੰ ਸੌਦਾ ਦਿਖਾਉਣਾ ਸ਼ੁਰੂ ਕਰ ਦਿੱਤਾ। ਫੇਰ ਜਦੋਂ ਕਾਫੀ ਟਾਈਮ ਬਤੀਤ ਹੋ ਗਿਆ, ਉਹ ਗਾਹਕ ਕਹਿੰਦਾ ਬੇਟਾ ਤੇਰਾ ਪਿਤਾ ਨਹੀਂ ਆਇਆ? ਤੇ ਕਹਿੰਦਾ ਤੂੰ ਮੈਨੂੰ ਘਰੇ ਹੋਰ ਵੀ ਕੰਮ ਬਥੇਰੇ ਆ, ਕਹਿੰਦਾ ਤੂੰ ਆਪਣੇ ਪਿਤਾ ਨੂੰ ਦੁਬਾਰਾ ਬੁਲਾ ਕੇ। ਫੇਰ ਪਹੁੰਚਦਾ। ਉਹ ਫੇਰ ਪਿਤਾ ਨੂੰ ਜਾ ਕੇ ਕਹਿੰਦਾ, ਪਿਤਾ ਜੀ ਉਹ ਗਾਹਕ ਨੂੰ ਕੰਮ ਬਹੁਤ ਹੈ, ਕਹਿੰਦਾ ਤੁਸੀਂ ਜਲਦੀ ਆ ਜਾਓ। ਉਹਦੇ ਪਿਤਾ ਫੇਰ ਉਹਨੂੰ ਕਹਿੰਦੇ ਆ, ਕਹਿੰਦੇ ਪੁੱਤਰ ਤੂੰ ਇਉਂ ਕਰ, ਉਹਨੂੰ ਗਰਮ ਗਰਮ ਜਾ ਕੇ ਚਾਹ ਪਿਲਾ, ਗਰਮ ਗਰਮ ਜਾ ਕੇ ਚਾਹ ਪਿਲਾਏਗਾ, ਉਹਦੇ ਚਾਹ ਪੀਂਦੇ ਪੀਂਦੇ ਕਹਿੰਦਾ ਮੈਂ ਆ ਜਾਂਦਾ। ਉਹ ਬੱਚਾ ਫੇਰ ਸੱਤ ਵਚਨ ਕਹਿ ਕੇ ਫੇਰ ਦੁਕਾਨ ਤੇ ਚਲਾ ਗਿਆ। ਚਾਹ ਬਣਵਾਈ, ਚਾਹ ਬਣਾ ਕੇ ਉਹਨੇ ਚਾਹ ਵੀ ਪੀ ਲਈ। ਫੇਰ ਕਾਫੀ ਟਾਈਮ ਬਤੀਤ ਹੋ ਗਿਆ। ਜਦੋਂ ਫੇਰ ਕਾਫੀ ਟਾਈਮ ਬਤੀਤ ਹੋਇਆ, ਫੇਰ ਨਾ ਆਇਆ। ਉਹ ਫੇਰ ਗਾਹਕ ਬੱਚੇ ਨੂੰ ਕਹਿਣ ਲੱਗਾ, ਕਹਿੰਦਾ ਪੁੱਤਰ, ਕਹਿੰਦਾ ਮੈਨੂੰ ਹੋਰ ਵੀ ਦੁਕਾਨਾਂ ਬਥੇਰੀਆਂ ਨੇ, ਕਹਿੰਦਾ ਫਿਰ ਮੈਂ ਉੱਥੇ ਚਲਾ ਜਾਂਦਾ ਜੇ ਤੇਰੇ ਪਿਤਾ ਨਹੀਂ ਆਉਂਦੇ। ਉਹ ਬੱਚਾ ਫੇਰ ਕਹਿੰਦਾ ਪਿਤਾ ਜੀ ਬਹਿ ਜਾ, ਕਹਿੰਦਾ ਤੀਜੀ ਵਾਰ ਫੇਰ ਮੈਂ ਜਾਂਦਾ। ਜਦੋਂ ਬੱਚਾ ਫੇਰ ਗਿਆ ਤੀਜੀ ਵਾਰ, ਆਦੇ ਪਿਤਾ ਨੂੰ ਜਾ ਕੇ ਕਹਿੰਦਾ ਪਿਤਾ ਜੀ, ਕਹਿੰਦਾ ਜਿਹੜਾ ਸੋਨੇ ਦੀ ਮੁਰਗੀ ਹੱਥ ਆਈ ਹੈ ਤਾਂ ਕਹਿੰਦਾ ਨਿਕਲਦੀ ਜਾਂਦੀ ਹੈ, ਕਹਿੰਦਾ ਦਵਾ ਆ ਕੇ ਕਹਿੰਦਾ ਉਹਨੂੰ ਸੌਦਾ ਦੇ ਦੇਵੋ।
ਤੇ ਨਹੀਂ ਉਹ ਕਹਿੰਦਾ ਆਪਣੀ ਦੁਕਾਨ ਤੋਂ ਚਲਾ ਜਾਊਗਾ। ਤੇ ਫਿਰ ਉਹਦਾ ਪਿਤਾ ਬੱਚੇ ਨੂੰ ਪਤਾ ਕੀ ਕਹਿੰਦਾ? ਕਹਿੰਦਾ ਪੁੱਤਰਾ, ਕਹਿੰਦਾ ਅੱਗੇ ਸੰਤ ਮਹਾਂਪੁਰਸ਼ ਕਹਿੰਦਾ 1 ਘੰਟਾ ਕਥਾ ਕਰਕੇ ਹਟ ਜਾਂਦੇ ਸੀ, ਕਹਿੰਦਾ ਅੱਜ ਇਹਨਾਂ ਨੂੰ 3 ਘੰਟੇ ਹੋ ਗਏ ਬੁੜਬੁੜ ਕਰੀ ਜਾਂਦੇ ਨੂੰ, ਕਹਿੰਦਾ ਹਾਲ ਤੱਕ ਹਟੇ ਨਹੀਂ। ਕਹਿੰਦਾ ਜਦੋਂ ਇਹਨਾਂ ਦੀ ਬੁੜਬੁੜ ਬੰਦ ਹੋਊਗੀ ਤਾਂ ਕਹਿੰਦਾ ਉਦੋਂ ਕਹਿੰਦੇ ਮੈਂ ਉਦੋਂ ਹੀ ਪਹੁੰਚ ਜਾਊਂਗਾ। ਹੁਣ ਮਹਾਂਪੁਰਸ਼ਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਸਰੀਰ ਕਰਕੇ ਤਾਂ ਕਹਿੰਦੇ ਆ ਸਤਸੰਗ ਦੇ ਵਿੱਚ ਬੈਠਾ ਹੈ, ਪਰ ਮਾਨਸਿਕ ਤੌਰ ਤੇ ਕਹਿੰਦੇ ਆਪਣੀਆਂ ਦੁਕਾਨਾਂ ਦੇ ਉੱਤੇ ਤੁਰਿਆ ਫਿਰਦਾ, ਖੇਤਾਂ ਦੇ ਵਿੱਚ ਤੁਰਿਆ ਫਿਰਦਾ। ਕਹਿੰਦੇ ਆ ਮਹਾਂਪੁਰਸ਼ਾਂ ਨੇ ਕਥਾ ਬੰਦ ਕਰਤੀ। ਜਦੋਂ ਮਹਾਂਪੁਰਸ਼ਾਂ ਨੇ ਕਥਾ ਬੰਦ ਕਰਤੀ, ਹੁਣ ਉਹ ਬੱਚੇ ਨੇ ਸੁਣਿਆ ਸੀ ਕਿ ਆਪਣੀ ਜ਼ਿੰਦਗੀ ਦੇ ਵਿੱਚ ਗਊ ਦਾ ਤੇ ਗਰੀਬ ਦਾ ਕਦੀ ਨਿਰਾਦਰ ਨਹੀਂ ਕਰਨਾ ਚਾਹੀਦਾ, ਇਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਤੇ ਬੱਚਾ ਦੁਕਾਨ ਤੇ ਪਹੁੰਚ ਜਾਂਦਾ ਹੈ ਤੇ ਇੱਕ ਇੰਨੇ ਟਾਈਮ ਨੂੰ ਗਊ ਆ ਜਾਂਦੀ ਹੈ, ਉਹਦੀ ਦੁਕਾਨ ਦੇ ਉੱਤੇ ਗਊ ਗੁੜ ਖਾਣ ਲੱਗ ਜਾਂਦੀ ਹੈ। ਤੇ ਉਧਰੋਂ ਉਹ ਸ਼ਾਹੂਕਾਰ ਭੱਜਿਆ ਭੱਜਿਆ ਆਪਣੀ ਦੁਕਾਨ ਤੇ ਪਹੁੰਚਦਾ ਹੈ। ਜਦੋਂ ਸਾਹਮਣੇ ਪਹੁੰਚਦਾ ਕੀ ਦੇਖਦਾ, ਉਹਦੀ ਦੁਕਾਨ ਦੇ ਉੱਤੇ ਇੱਕ ਗਊ ਗੁੜ ਖਾਈ ਜਾਂਦੀ ਹੈ। ਜਦੋਂ ਗੁੜ ਖਾਈ ਜਾਂਦੀ ਹੈ ਤੇ ਉਹ ਕਹਿੰਦੇ ਆ ਬੜਾ ਕਹਿੰਦੇ ਆ ਗੁੱਸੇ ਦੇ ਵਿੱਚ ਲਾਲ ਪੀਲਾ ਹੋ ਗਿਆ ਤੇ ਆਪਣੇ ਪੁੱਤਰ ਨੂੰ ਕਹਿੰਦਾ, ਪੁੱਤਰਾ ਤੈਨੂੰ ਦੀਂਹਦਾ ਨਹੀਂ, ਤੂੰ ਅੰਨ੍ਹਾ ਹੋਇਆ, ਆਪਣੀ ਦੁਕਾਨ ਦੇ ਉੱਤੇ ਇੱਕ ਗਊ ਗੁੜ ਖਾਈ ਜਾਂਦੀ ਹੈ, ਤੂੰ ਬੈਠਾ ਝਾਕੀ ਜਾਂਦਾ ਹੈ। ਕਹਿੰਦਾ ਤੂੰ ਇਹਨੂੰ ਹਟਾਉਂਦਾ ਨਹੀਂ, ਕਹਿੰਦਾ ਆਪਣਾ ਕਿੰਨਾ ਨੁਕਸਾਨ ਹੋਈ ਜਾਂਦਾ ਹੈ। ਤੇ ਉਹ ਬੱਚਾ ਪਤਾ ਉਹਨੂੰ ਕੀ ਕਹਿੰਦਾ? ਕਹਿੰਦਾ ਪਿਤਾ ਜੀ, ਕਹਿੰਦਾ ਜਦੋਂ ਤੁਸੀਂ ਸਤਸੰਗ ਦੇ ਵਿੱਚ ਬੈਠੇ ਸੀ, ਕਹਿੰਦਾ ਜਦੋਂ ਮੈਂ ਤੁਹਾਨੂੰ ਪਹਿਲੀ ਵਾਰ ਬੁਲਾਉਣ ਵਾਸਤੇ ਗਿਆ ਸੀ, ਉੱਥੇ ਮਹਾਂਪੁਰਸ਼ ਪ੍ਰਵਚਨ ਕਰੀ ਜਾਂਦੇ ਸੀ ਕਿ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਗਊ ਦਾ ਤੇ ਗਰੀਬ ਦਾ ਕਦੀ ਨਿਰਾਦਰ ਨਹੀਂ ਕਰਨਾ ਚਾਹੀਦਾ, ਇਹਨਾਂ ਦਾ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ ਹੈ ਕਹਿੰਦੇ ਹੈ। ਤੇ ਕਹਿੰਦਾ ਮੈਂ ਉਹਨਾਂ ਮਹਾਂਪੁਰਸ਼ਾਂ ਦੀਆਂ ਸਤਸੰਗ ਦੇ ਵਿੱਚੋਂ ਕਹੀਆਂ ਹੋਈਆਂ ਗੱਲਾਂ ਨੂੰ ਮੈਂ ਆਪਣੇ ਹਿਰਦੇ ਦੇ ਵਿੱਚ ਧਾਰਨ ਕੀਤਾ ਹੈ। ਕਹਿੰਦਾ ਇਸ ਕਰਕੇ ਕਹਿੰਦਾ ਮੈਂ ਗਊ ਦਾ ਨਿਰਾਦਰ ਨਹੀਂ ਕਰਦਾ। ਤੇ ਉਹਦੇ ਪਿਤਾ ਕਹਿੰਦੇ ਵਾਹ ਪੁੱਤਰਾ, ਕਹਿੰਦਾ ਤੂੰ ਇੱਕ ਦਿਨ ਜਾ ਕੇ ਕਹਿੰਦਾ ਬ੍ਰਹਮ ਗਿਆਨੀ ਬਣ ਗਿਆ। ਕਹਿੰਦਾ ਮੈਨੂੰ ਤਾਂ ਇੰਨੇ ਦਿਨ ਹੋ ਗਏ ਕਹਿੰਦਾ ਜਾਂਦੇ ਨੂੰ, ਕਹਿੰਦਾ ਜੇ ਮੈਂ ਮਹਾਂਪੁਰਸ਼ਾਂ ਦੀਆਂ ਗੱਲਾਂ ਦੇ ਉੱਤੇ ਅਸਰ ਕਰਦਾ, ਕਹਿੰਦਾ ਅੱਜ ਨੂੰ ਤਾਂ ਨੰਗ ਹੋ ਜਾਂਦਾ। ਕਹਿੰਦਾ ਮਹਾਂਪੁਰਸ਼ ਕਹੀ ਜਾਂਦੇ ਆ, ਕੀ ਕਹੀ ਜਾਂਦੇ ਆ, ਗੱਲਾਂ ਦੇ ਉੱਤੇ ਅਸਰ ਕਰਨ ਦੀ ਜ਼ਰੂਰਤ ਨਹੀਂ ਹੈ, ਜਾਓ ਹਾਜ਼ਰੀ ਲਵਾਓ, ਬਸ ਇੰਨਾ ਹੀ ਬਹੁਤ ਹੈ ਕਹਿੰਦੇ ਆ। ਤੇ ਸੱਜਣੋ, ਸਾਡੀ ਹਾਜ਼ਰੀ ਮਹਾਂਪੁਰਸ਼ਾਂ ਦੇ ਦਰ ਦੇ ਉੱਤੇ ਤਾਂ ਲੱਗਦੀ ਹੈ ਜੇ ਅਸੀਂ ਸਰੀਰਕ ਤੌਰ ਤੇ ਵੀ ਮਹਾਂਪੁਰਸ਼ਾਂ ਦੇ ਦਰ ਦੇ ਉੱਤੇ ਬੈਠਦੇ ਹਾਂ ਤੇ ਮਾਨਸਿਕ ਤੌਰ ਤੇ ਵੀ ਅਸੀਂ ਉੱਥੇ ਬੈਠਦੇ ਹਾਂ। ਤੇ ਇਹੋ ਜਿਹੇ ਜਿਹੜੇ ਬ੍ਰਹਮ ਗਿਆਨੀ ਮਹਾਂਪੁਰਸ਼ ਹੁੰਦੇ ਨੇ, ਬੜੇ ਬੇਪਰਵਾਹੀ ਦੇ ਮਾਲਕ ਹੁੰਦੇ ਆ। ਜਦੋਂ ਅਸੀਂ ਉਹਨਾਂ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੇ ਸਥਾਨ ਦੇ ਉੱਤੇ ਮਨ ਕਰਕੇ ਬੈਠੇ ਹੁੰਦੇ ਹਾਂ ਤਾਂ ਉਹ ਮਹਾਂਪੁਰਸ਼ ਕਹਿੰਦੇ ਆ ਬੜੇ ਖੁਸ਼ੀ ਦੇ ਵਿੱਚ ਆ ਕਰਕੇ ਸਾਡੀਆਂ ਝੋਲੀਆਂ ਭਰ ਦਿੰਦੇ ਆ ਤੇ ਸਾਡੇ ਤੇ ਉਸ ਪਰਮ ਪਿਤਾ ਪ੍ਰਮਾਤਮਾ ਦੀ ਦਇਆ ਹੋ ਜਾਂਦੀ ਹੈ, ਸਾਡੇ ਘਰ ਅਨੇਕਾਂ ਤਰ੍ਹਾਂ ਦੀਆਂ ਖੁਸ਼ੀਆਂ ਵਰਤਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਮੈਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦਾ। ਅਸੀਂ ਉਹਨਾਂ ਮਹਾਂਪੁਰਸ਼ਾਂ ਦੇ ਦਰ ਤੇ ਅੱਜ ਬੈਠੇ ਹਾਂ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਉਸ ਪਰਮ ਪਿਤਾ ਪ੍ਰਮਾਤਮਾ ਦੀ ਭਗਤੀ ਕੀਤੀ ਹੈ, ਪ੍ਰਮਾਤਮਾ ਦਾ ਸਿਮਰਨ ਕੀਤਾ ਹੈ ਤੇ ਜਿਹੜਾ ਕੋਈ ਉਹਨਾਂ ਦੇ ਦਰ ਦੇ ਉੱਤੇ ਦੁਖੀ ਆ ਗਿਆ ਉਹਨੂੰ ਸੁਖੀ ਕਰਕੇ ਤੋਰਿਆ। ਤੇ ਅੱਜ ਵੀ ਉਹ ਮਹਾਂਪੁਰਸ਼ ਜਿਹੜੀ ਨੀਅਤ ਦੇ ਨਾਲ ਅਸੀਂ ਅੱਜ ਮੰਗਾਂਗੇ, ਅੱਜ ਵੀ ਸਾਨੂੰ ਉਹ ਦੇਣ ਵਾਸਤੇ ਉਹ ਤਿਆਰ ਬੈਠੇ ਹੈ। ਤਾਂ ਅਸੀਂ ਉਹਨਾਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਐ ਦੀਨ ਦੁਨੀਆ ਦੇ ਮਾਲਕ, ਜਿੰਨੀਆਂ ਵੀ ਸੰਗਤਾਂ ਤੁਹਾਡੇ ਦਰ ਦੇ ਉੱਤੇ ਨਤਮਸਤਕ ਹੋਣ ਵਾਸਤੇ ਆਈਆਂ ਨੇ, ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਨਾ, ਸਾਰਿਆਂ ਦੇ ਬੱਚਿਆਂ ਦੇ ਵਿੱਚ ਅੱਛੇ ਸੰਸਕਾਰ ਦੇਣੇ, ਬੱਚੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਨ, ਵੱਡਿਆਂ ਦਾ ਸਤਿਕਾਰ ਕਰਨ, ਪਰਮਾਤਮਾ ਦੀ ਭਗਤੀ ਕਰਨ, ਸੇਵਾ ਕਰਨ, ਸਿਮਰਨ ਕਰਨ। ਮੈਂ ਇੰਨਾ ਕੁਝ ਕਹਿੰਦਾ ਹੋਇਆ ਸਾਧ ਸੰਗਤ ਤੋਂ ਮੰਗਦਾ ਮਾਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।